ਹਾਲਾਂਕਿ ਕਿਸਾਨ ਪਿੱਛੇ ਹੋ ਕੇ ਵਾਪਸ ਆਪਣੇ ਆਪਣੀਆਂ ਟਰਾਲੀਆਂ 'ਚ ਆ ਰਹੇ ਆ, ਕਿਉਂਕਿ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ, ਪਰ ਫਿਰ ਵੀ ਉਸ ਪਾਸੇ ਵੱਲ ਤੋਂ ਜੋ ਗੋਲਿਆਂ ਦੀ ਕਾਰਵਾਈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਜਿਸ ਤੋਂ ਤੁਸੀਂ ਦੇਖ ਰਹੇ ਹੋ ਕਿ ਇੱਕ ਵੀਰ ਜ਼ਖਮੀ ਹੋਇਆ। ਕਿਸਾਨ ਬੜੀ ਦੂਰੀ ਬਣਾ ਕੇ ਇਸ ਥਾਂ ਤੋਂ ਖੜੇ ਆ ਬੇਸ਼ੱਕ, ਪਰ ਫਿਰ ਵੀ ਗੋਲੇ ਲਗਾਤਾਰ ਦਾਗਣ ਦਾ ਕਾਰਨ ਕੀ ਆ? ਤੇ ਇਹ ਇੱਕ ਸੜਿਆ ਕੁੜਤਾ ਪਜਾਮਾ,
ਹਾਂਜੀ, ਬੰਬ ਵੱਜਾ ਜੀ ਇੱਥੇ।
ਤਿੰਨ ਤਰੀਕਿਆਂ ਨਾਲ ਮਾਰਿਆ ਜਾ ਰਿਹਾ ਆ, ਧਰਨੇ ਲਵਾ ਕੇ, ਠੀਕ ਹੈ, ਜਾਂ ਬਾਈ ਬਾਹਰ ਭੇਜ ਗਿਆ ਏਜੰਟਾਂ ਦੇ ਥਰੂ। ਹੁਣ ਬਾਈ ਭਾਨਾ ਤੁਹਾਨੂੰ ਪਤਾ ਹੀ ਹੈ ਬਾਈ ਹਨਾ ਕਿਸ ਤਰ੍ਹਾਂ ਵਿਚਾਰੇ ਗੱਲ ਧੱਕਾ ਹੋਇਆ, ਜਾਂ ਬਾਈ ਮੈਂ ਕਹਿ ਦੇਵਾਂ ਨਾ ਚਿੱਟੇ ਦਾ ਨਸ਼ੇ ਗੱਲ ਬੈਰੀਕੇਡ ਟਾਈਮ ਹੋ ਰਿਹਾ। ਨੌਜਵਾਨ ਮਤਲਬ ਨੌਜਵਾਨ ਨੂੰ ਜਨੂਨ ਹੈ ਬਾਈ, ਦੀਪ ਜਗਾ ਗਿਆ ਯਹਾਂ ਦਿਓ। ਮੈਂ ਕਹਾਂ ਨਾ ਬਾਈ ਉਸ ਸ਼ਹੀਦ ਕੀ ਧਰਤੀ 'ਤੇ ਆਪਾਂ ਖੜੇ ਆ ਜਿੱਥੇ ਬਾਈ ਦੀਪ ਸਿੱਧੂ ਬੋਲੇ ਕਰਤਾ। ਅੱਜ ਬੇਸ਼ੱਕ ਮੈਂ ਕਹਾਂ ਵੀ ਕਿਸਾਨ ਜਥੇਬੰਦੀ ਨੂੰ ਮੈਂ ਕੁਝ ਗਲਤ ਨਹੀਂ ਨਿੰਦਦਾ ਨਹੀਂ, ਚਲ ਉਸ ਨੂੰ ਜੋ ਮਰਜ਼ੀ ਕਿਹਾ ਕੁਝ ਵੀ ਦਾ ਹਨਾ ਬਾਈ, ਪਰ ਯੋ ਜਿਹੜੀ ਧਰਤੀ ਹੈ ਨਾ ਬਾਈ ਦੀਪ ਸਿੱਧੂ ਕੀ ਧਰਤੀ ਹੈ, ਜਿੱਥਾ ਬਾਈ ਮੈਂ ਵੀ ਬੈਠ ਕੇ ਹਾਜ਼ਰੀ ਲਵਾ ਕੇ ਜਾਵਾਂ ਤਾਂ ਉਹ ਕਹਾਂ ਤਾਂ ਮਾਰੀ ਹੋਂਦ ਕੀ ਲੜਾਈ ਹੈ ਬਾਈ, ਠੀਕ ਹੈ, ਮਾਰੀ ਕਿਸਾਨੀ ਕੀ ਲੜਾਈ ਹੈ। ਉੱਥਾ ਬਾਈ ਇੰਨਾ ਕੁ ਦੀਪ ਜਾਗਿਆ ਹੋਇਆ ਤਾਂ ਨਾ ਵੀ ਗੱਲ ਹੀ ਛੱਡ ਦੇ ਬਾਈ। ਸ਼ੁਭਦੀਪ ਸਿੱਧੂ ਮੂਸੇਵਾਲਾ ਕਿੰਨੇ ਦੀਪ ਜਗਾ ਗਿਆ।
ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਗੋਲੇ ਜੋ ਦਾਗੇ ਜਾ ਰਹੇ ਆ ਹਰਿਆਣਾ ਦੀ ਫੋਰਸਿਸ ਦੇ ਵੱਲੋਂ, ਧਮਾਕੇ ਦੇ ਨਾਲ ਨਾਲ ਚਮਕ ਅਜਿਹੀ ਪੈਦਾ ਹੁੰਦੀ ਹੈ ਜਦੋਂ ਇਹ ਗੋਲੇ ਚੱਲਦੇ ਆ ਕਿ ਲਗਭਗ ਕਾਫੀ ਦੂਰ ਤੱਕ ਇਹ ਧੁਨੀਆਂ ਪਰੇਸ਼ਾਨ ਕਰਦੀਆਂ ਹੋਣਗੀਆਂ ਲੋਕਾਂ ਨੂੰ। ਹਾਲਾਂਕਿ ਕਿਸਾਨ ਪਿੱਛੇ ਹੋ ਕੇ ਵਾਪਸ ਆਪਣੇ ਆਪਣੀਆਂ ਟਰਾਲੀਆਂ 'ਚ ਆ ਰਹੇ ਆ, ਕਿਉਂਕਿ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ, ਪਰ ਫਿਰ ਵੀ ਉਸ ਪਾਸੇ ਵੱਲ ਤੋਂ ਜੋ ਗੋਲਿਆਂ ਦੀ ਕਾਰਵਾਈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਜਿੱਥੇ ਵੱਡੇ ਧਮਾਕੇ ਦਿਖਾਈ ਦਿੰਦੇ ਆ ਤਾਂ ਉਸ ਦੇ ਨਾਲ ਚਮਕ ਵੀ ਗੋਲਿਆਂ ਦੇ ਫਟਣ ਦੀ ਦਿਖਾਈ ਦਿੰਦੀ ਹੈ। ਸਮਾਂ ਸ਼ਾਮ ਦਾ ਇਸ ਸਮੇਂ ਹੋ ਚੁੱਕਿਆ ਹੈ। ਹਾਲਾਂਕਿ ਤੁਸੀਂ ਕਿਸਾਨਾਂ ਨੂੰ ਇਸ ਪਾਸੇ ਵੱਲ ਆਉਂਦਿਆਂ ਦੇਖ ਰਹੇ ਹੋ, ਕਿਉਂਕਿ ਸਟੇਜ ਤੋਂ ਅਨਾਉਂਸ ਕੀਤਾ ਗਿਆ ਕਿ ਹੁਣ ਕਿਸਾਨ ਆਰਾਮ ਕਰ ਲੈਣ, ਕਿਉਂਕਿ ਸਵੇਰ ਦੇ ਇਸ ਥਾਂ ਦੇ ਉੱਤੇ ਕਿਸਾਨ ਵੀ ਉਡੀਕ ਰਹੇ ਸੀ ਕਿ ਸਾਡੇ ਆਗੂ ਸਾਨੂੰ ਕੀ ਫੈਸਲਾ ਕਰਕੇ ਦੱਸਦੇ ਨੇ, ਅੱਗੇ ਜਾਣਾ ਜਾਂ ਨਹੀਂ। ਪਰ ਹੁਣ ਸਰਕਾਰ ਦੇ ਨਾਲ ਮੀਟਿੰਗ ਚੱਲਦੀ ਹੋਣ ਤੇ ਚੱਲਦਿਆਂ ਆਗੂਆਂ ਦੇ ਵੱਲੋਂ ਸਟੇਜ ਤੋਂ ਅਨਾਉਂਸ ਕੀਤਾ ਜਾ ਰਿਹਾ ਹੈ।
ਜਥੇਬੰਦੀਆਂ ਵੱਲੋਂ ਜਦੋਂ ਹੁਕਮ ਹੋ ਗਿਆ, ਜੋ ਵੀ ਹੁਕਮ ਹੋਏਗਾ ਆਪਾਂ ਉਹਦੇ ਤੇ ਫੁੱਲ ਚੜਾਵਾਂਗੇ, ਕਿਉਂਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਦਮਦਮਾ ਸਾਹਿਬ ਦੀ ਧਰਤੀ ਤੋਂ ਤੇ ਦਰਬਾਰ ਸਾਹਿਬ ਕੇਸਗੜ੍ਹ ਸਾਹਿਬ ਤੇ ਨਾਲ ਹਰਮੰਦਰ ਸਾਹਿਬ ਤੋਂ ਅਰਦਾਸੇ ਸੋਧ ਕੇ ਤੁਰੇ ਆ ਤੇ ਗੁਰਬਾਣੀ ਦਾ ਕਥਨ ਆ, ਗੁਰਸਿੱਖੀ ਕਦੇ ਨਾ ਹੋਵਈ ਜਨ ਕੀ ਅਰਦਾਸ।
ਸੋ ਬਿਲਕੁਲ ਕਿਸਾਨ ਆਗੂ ਇੱਕ ਪਾਸੇ ਨੌਜਵਾਨਾਂ ਨੂੰ ਵਾਪਸ ਆ ਜਾਣ ਦੇ ਲਈ ਮੈਸੇਜ ਦੇ ਰਹੇ ਆ ਕਿ ਤੁਸੀਂ ਹੁਣ ਆਪਣੀਆਂ ਟਰਾਲੀਆਂ ਦੇ ਵਿੱਚ ਆ ਕੇ ਆਰਾਮ ਕਰੋ, ਪਰ ਦੂਜੇ ਪਾਸੇ ਫੇਰ ਅਥਰੂ ਗੈਸ ਦੇ ਗੋਲੇ ਚੱਲਦੇ ਹੋਏ ਦਿਖਾਈ ਦੇ ਰਹੇ ਆ ਤੇ ਲਗਾਤਾਰ ਇਹ ਕਾਰਵਾਈ ਕਾਫੀ ਸਮੇਂ ਤੋਂ। ਸੋ ਤੁਸੀਂ ਦੇਖ ਰਹੇ ਹੋ ਕਿ ਇੱਕ ਵੀਰ ਜ਼ਖਮੀ ਹੋਇਆ ਗੋਲਿਆਂ ਦੇ ਨਾਲ, ਸੋ ਉਸ ਨੂੰ ਮਦਦ ਦੇ ਲਈ ਲਿਜਾਇਆ ਜਾ ਰਿਹਾ ਹੈ। ਇਹ ਕਾਰਵਾਈ ਸਵੇਰ ਤੋਂ ਇਸੇ ਤਰ੍ਹਾਂ ਚੱਲ ਰਹੀ ਹੈ ਤੇ ਹਰ ਇਨਸਾਨ ਇੱਥੇ ਉਹਨਾਂ ਗੋਲਿਆਂ ਤੋਂ ਪ੍ਰਭਾਵਿਤ ਨਜ਼ਰ ਆਉਂਦਾ, ਕਿਉਂਕਿ ਅਥਰੂ ਗੈਸ ਜਦੋਂ ਗੋਲਾ ਡਿੱਗਦਾ ਹੈ ਤਾਂ ਬੇਹੱਦ ਜਲਣ ਜਿੱਥੇ ਅੱਖਾਂ ਦੇ ਵਿੱਚ ਹੁੰਦੀ ਹੈ, ਉੱਥੇ ਚਮੜੀ ਦੇ ਉੱਤੇ ਵੀ ਬਹੁਤ ਜਲਣ ਮਹਿਸੂਸ ਹੁੰਦੀ ਹੈ। ਬਾਈ, ਫੇਰ ਗੋਲੇ ਦਾਗੇ ਜਾ ਰਹੇ, ਇੱਕ ਪਾਸੇ ਮੀਟਿੰਗ ਚੱਲ ਰਹੀ ਹੈ।
ਹਾਂਜੀ ਜ਼ਰੂਰ ਜੀ, ਹੁਣ ਫੇਰ ਬਹੁਤ ਜ਼ਿਆਦਾ ਇੱਕ ਵੀਰ ਦੇ
ਇੱਕ ਵੀਰ ਦੇ ਅੱਖ ਦੇ ਅੱਖ ਫ੍ਰੈਕਚਰ ਹੋ ਗਈ ਆ।
ਇੱਥੇ ਡਿੱਗਿਆ ਗੋਲਾ? ਕਿੱਥੇ ਡਿੱਗਿਆ ਉਹ?
ਇੱਥੇ ਡਿੱਗੇ ਆ ਜੀ, ਇੱਥੇ।
ਹੁਣ ਤਾਂ ਬਹੁਤ ਪਿੱਛੇ ਖੜੇ ਕਿਸਾਨ, barricading ਦੇ ਕੋਲ ਵੀ ਨਹੀਂ ਹੈਗੇ ਫਿਰ ਵੀ।
ਉਹ ਮੋਦੀ ਸਰਕਾਰ ਫਿਰ ਜ਼ਬਰ ਢਾ ਰਹੀ ਹੈ ਨਾ,
ਕਈ ਕਰਾ ਵੱਜੇ ਲੱਤਾਂ ਤੇ ਕਈ ਕਰਾ।
ਬਹੁਤ ਜ਼ਿਆਦਾ ਜ਼ਬਰ ਹੋ ਰਿਹਾ ਵੀਰ ਜੀ।
ਸੋ ਬਿਲਕੁਲ ਬਹੁਤ ਸਾਰੇ ਗੋਲੇ ਜਿਹੜੇ ਹੈਗੇ ਆ ਉਹ ਦਾਗੇ ਜਾ ਰਹੇ ਆ ਤੇ ਤਸਵੀਰਾਂ ਤੁਹਾਨੂੰ ਇਸ ਸਮੇਂ ਬਾਰਡਰ ਦੀਆਂ ਵੀ ਦਿਖਾ ਦਈਏ। ਗੋਲੇ ਚੱਲਦੇ ਤਾਂ ਤੁਸੀਂ ਦੇਖੇ, ਪਰ ਇਸ ਸਮੇਂ ਕਿਸਾਨ ਬੜੀ ਦੂਰੀ ਬਣਾ ਕੇ ਇਸ ਥਾਂ ਤੋਂ ਖੜੇ ਆ ਬੇਸ਼ੱਕ, ਪਰ ਫਿਰ ਵੀ ਗੋਲੇ ਲਗਾਤਾਰ ਦਾਗਣ ਦਾ ਕਾਰਨ ਕੀ ਆ? ਆ ਸਾਰਾ ਗਰਾਊਂਡ ਜੋ ਤੁਸੀਂ ਦੇਖ ਰਹੇ ਹੋ ਇਸ ਸਮੇਂ ਖਾਲੀ ਆ, ਇਸ ਥਾਂ ਦੇ ਉੱਤੇ ਕੋਈ ਕਿਸਾਨ ਨਹੀਂ। ਕਿਸਾਨ ਆਪਣੇ ਆਗੂਆਂ ਦਾ ਹੁਕਮ ਮੰਨ ਕੇ ਵਾਪਸ ਆ ਚੁੱਕੇ ਆ, ਪਿੱਛੇ ਪਰਤ ਚੁੱਕੇ ਆ। ਟੋਲ ਗੇਟ ਤੁਸੀਂ ਦੇਖ ਰਹੇ ਹੋ ਜਾਂ ਹਰੇ ਬੋਰਡ ਤੁਹਾਨੂੰ ਨਜ਼ਰ ਆ ਰਹੇ ਆ, ਇਹਨਾਂ ਤੋਂ ਪਿੱਛੇ ਇਸ ਸਮੇਂ ਕਿਸਾਨ ਨਹੀਂ ਖੜੇ, ਪਰ ਫਿਰ ਵੀ ਗੋਲੇ ਕਿਉਂ ਲਗਾਤਾਰ ਇਸ ਤਰ੍ਹਾਂ ਦਾਗੇ ਜਾ ਰਹੇ ਆ ਪ੍ਰਸ਼ਾਸਨ ਦੇ ਵੱਲੋਂ, ਹਰਿਆਣਾ ਸਰਕਾਰ ਦੇ ਵੱਲੋਂ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਹੈ। ਸੋ ਤਸਵੀਰਾਂ ਤੁਹਾਨੂੰ ਇਸ ਸਮੇਂ ਦਿਖਾ ਰਹੇ ਆ। ਸ਼ਾਮ ਦਾ ਸਮਾਂ ਹੋ ਚੁੱਕਿਆ ਹੈ। ਕਿਸਾਨਾਂ ਵੱਲੋਂ ਹੁਕਮ ਕੀਤਾ ਗਿਆ ਨੌਜਵਾਨਾਂ ਨੂੰ ਕਿ ਤੁਸੀਂ ਆਪਣੀਆਂ ਹੁਣ ਟਰਾਲੀਆਂ ਦੇ ਵਿੱਚ ਆ ਜਾਓ, ਕਿਉਂਕਿ ਸਰਕਾਰ ਦੇ ਨਾਲ ਅਜੇ ਮੀਟਿੰਗ ਵਿੱਚ ਦੇਖਣਾ ਹੋਵੇਗਾ ਕਿ ਕੀ ਗੱਲਬਾਤ ਹੁੰਦੀ ਹੈ। ਸੋ ਉਸ ਤੋਂ ਬਾਅਦ ਕਿਸਾਨ ਆਗੂ ਨੇ ਵੀ ਕਿਹਾ ਸੀ ਕਿ ਜੇਕਰ ਗੱਲਬਾਤ ਸਿਰੇ ਨਹੀਂ ਚੜ੍ਹਦੀ ਤਾਂ ਸਾਡਾ ਦਿੱਲੀ ਜਾਣ ਦਾ ਫੈਸਲਾ ਅਟਲ ਰਹੇਗਾ। ਸੋ ਅੱਜ ਸ਼ਾਮ ਦੀ ਮੀਟਿੰਗ ਇਹ ਜ਼ਰੂਰ ਤੈਅ ਕਰੇਗੀ ਕਿ ਇਸ ਦੇ ਵਿੱਚ ਕੀ ਸਿੱਟਾ ਨਿਕਲਦਾ। ਜੇਕਰ ਹੱਲ ਹੁੰਦਾ ਤਾਂ ਇਹ ਟਰੈਕਟਰ ਵਾਪਸੀ ਵੀ ਜਾ ਸਕਦੇ ਆ, ਪਰ ਜੇਕਰ ਕੋਈ ਹੱਲ ਨਹੀਂ ਨਿਕਲਦਾ ਤਾਂ ਇਹ ਟਰਾਲੀਆਂ ਦਾ ਮੂੰਹ ਫਿਰ ਇੱਥੋਂ ਬਾਰਡਰ ਤੋੜ ਕੇ ਅੱਗੇ ਵੱਲ ਵੀ ਹੋ ਸਕਦਾ ਹੈ। ਬਾਈ, ਕਿਵੇਂ ਦੇਖਦੇ ਹੋ ਤਾਂ ਇਹ ਇੱਕ ਸੜਿਆ ਕੁੜਤਾ ਪਜਾਮਾ?
ਹਾਂਜੀ, ਬੰਬ ਵੱਜਾ ਜੀ ਇੱਥੇ।
ਬੰਬ ਵੱਜਿਆ?
ਹਾਂਜੀ।
ਅਗਾ ਗਿਆ ਜੀ ਜੋ ਉਹ ਜੀ ਅੱਜ ਬਹੁਤ ਜ਼ੁਲਮ ਕਰ ਰਹੇ ਜੀ, ਉਹਨੂੰ ਦਸ ਦਸ ਪੰਦਰਾਂ ਪੰਦਰਾਂ ਇਕੱਠੇ ਗੋਲੇ ਛੱਡਦੇ ਆ ਜੀ। ਉਹਦੇ ਗਲਾ ਵੀ ਖਰਾਬ ਹੋ ਗਿਆ, ਇੱਕ ਤੇ ਬਾਂਹ ਛੜਾ ਵੱਜਾ ਜੀ। ਕੋਈ ਗੱਲ ਨਹੀਂ, ਕਰ ਲੈਣਗੇ। ਜਦੋਂ ਸਾਨੂੰ ਆਰਡਰਾਂ ਦਾ ਉੱਤੋਂ ਹੁਕਮ ਆਇਆ, ਉਸ ਦੀ ਫਤਿਹ ਕਰ ਦਿਆਂਗੇ ਮੋਰਚਾ ਜੀ, ਕੋਈ ਗੱਲ ਨਹੀਂ, ਚੜ੍ਹਦੀ ਕਲਾ ਕਰ ਦਿਆਂਗੇ ਉਦੋਂ ਜੀ। ਬਾਕੀ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਅਸੀਂ ਤਾਂ ਤੇਰੇ ਤੋਂ ਜਿਹੜੇ ਜਿਹੜੇ ਤੂੰ ਕਾਨੂੰਨ ਆਖਿਆ ਸੀ ਵੀ ਮੈਂ ਪਾਸ ਕਰ ਦਿਆਂ, ਜੋ ਦਿੱਲੀ ਅੰਦੋਲਨ ਛੱਡ ਕੇ ਆਇਆ ਐਮ ਐਸ ਪੀ ਦਾ, ਉਹ ਤੇਰੇ ਕੋਲ ਟੇਬਲ ਤੇ ਪਿਆ, ਤੂੰ ਉਹ ਨਹੀਂ ਪੂਰਾ ਕਰ। ਅਸੀਂ ਜਿਹੜੀਆਂ ਮੰਗਾਂ ਵਾ ਤੁਹਾਡੀਆਂ ਉਹੀ ਮੰਗਣੀਆਂ ਚਾਹੁੰਦੇ ਆ, ਕੋਈ ਨਵੀਂ ਮੰਗ ਨਹੀਂ ਜਿਹੜੀ ਸਾਡੇ ਪਿੰਡ 'ਚ ਪਈਆਂ ਨੇ। ਸੋਮੀਨਾਥ ਇਹ ਲਾਇਆ ਗਾਚ ਹੀ ਲਾਈ ਹੈ ਜੀ।
ਤੁਸੀਂ ਚਿਹਰੇ ਤੇ ਕੀ ਲਾਇਆ?
ਹਾਂਜੀ, ਉਹ ਜਦੋਂ ਤੋਂ ਜਾਈਆਂ ਨਾ ਜੀ, ਜਿਵੇਂ ਆਪਾਂ ਹੋਲੀ ਦਾ ਰੰਗ ਨਹੀਂ ਪਾਉਂਦੇ ਜੀ, ਉਹੋ ਜਿਹਾ ਪਾਉਂਦੇ ਜੀ। ਉਹ ਮਿਰਚਾਂ ਇੰਨੀਆਂ ਤੇਜ਼ ਲੱਗਦੀਆਂ, ਪਿੰਡੇ ਤੇ ਪੈ ਜਾਂਦੀਆਂ ਨੇ, ਫਿਰ ਬੰਦਾ ਜਿਵੇਂ ਸੜਦਾ ਜੀ।
ਚਿੱਟੇ ਰੰਗ ਦਾ ਕੀ ਲਾਇਆ ਹੋਇਆ?
ਚਿੱਟਾ ਗਾਚ ਹੀ ਲਾਈ ਹੈ ਜੀ। ਫਿਰ ਹਾਂਜੀ, ਉਹਦੇ ਨਾਲ ਨਾ ਫਿਰ ਥੋੜ੍ਹਾ ਫਰਕ ਪੈ ਜਾਂਦਾ ਜੀ। ਫਿਰ ਰੁਮਾਲ ਗਿੱਲਾ ਕਰਨਾ ਪੈਂਦਾ ਜੀ, ਅੱਖਾਂ ਛਿੱਟੇ ਮਾਰਨੇ ਪੈਂਦੇ ਜੀ। ਬਹੁਤ ਜੀ ਜਿਹੜੇ ਕੱਲ੍ਹ ਇਹਨਾਂ ਨੇ ਜੀ ਬਾਰਾਂ ਬੋਰ ਦਾ ਨੌ ਚਲਾਇਆ, ਤਿੰਨ ਸੌ ਪੰਦਰਾਂ ਚਲਾਇਆ, ਖੋਖਾ ਸਾਡੇ ਕੋਲ ਹੈ। ਇਹਨਾਂ ਨੇ ਇਹਨਾਂ ਚਲਾਇਆ, ਬਹੁਤ ਸਾਡੇ ਕਈਆਂ ਸੱਟਾਂ ਲੱਗੀਆਂ।
ਤੇ ਹੁਣ ਹੁਣ ਗੋਲੇ ਚੱਲਣ ਦੀ ਵਜ੍ਹਾ ਕੀ ਆ? ਹੁਣ ਤਾਂ ਕਿਸਾਨ ਬਹੁਤ ਪਿੱਛੇ ਹਟ ਗਏ।
ਯਾਰ ਯਾਰ ਉਹੀ ਆਹੀ ਉਹੀ ਮੋਦੀ ਨੂੰ ਕਹਿਣਾ ਸੋਹਣਿਆ, ਸਾਡੇ ਕੋਲ ਕਿਹੜਾ ਇੱਕ ਸੰਤਾਲੀਆਂ ਨੇ ਆ ਸਾਡੇ, ਅਸੀਂ ਪ੍ਰੋਟੈਸਟ ਆਦਾ ਕਰਨਾ ਚਾਹੁੰਦੇ, ਸਾਨੂੰ ਉੱਥੇ ਜਾ ਕੇ ਬਹਿ ਦਿੰਦੇ। ਇਹ ਤੇ ਐਂ ਕਰਨ ਲੱਗੇ, ਅਤਿਆਚਾਰ ਕਰਨ ਲੱਗੇ ਨੇ। ਇਹ ਅਤਿਆਚਾਰ ਕਰਨਾ ਬੜਾ ਸੋਚ ਸਮਝ ਕੇ ਬੰਦਾ ਕਰਦਾ। ਹੁਣ ਵੇਖੋ ਜੀ, ਇਹ ਜੇ ਇਹ ਇੰਨਾ ਹੀ ਇਹਨਾਂ ਨੇ ਫੋਰਸ ਲਾਉਣੀ ਹੈ, ਉਹ ਨਸ਼ਾ ਬੰਦ ਕਰਨ। ਚਿੱਟਾ ਕਿੰਨਾ ਹੈਗਾ, ਸਮਗਲਿੰਗ ਕਿੰਨੀ ਹੋ ਰਹੀ, ਉਧਰ ਕੋਈ ਧਿਆਨ ਨਹੀਂ। ਅਸੀਂ ਪ੍ਰੋਟੈਸਟ ਕਰਨ ਲੱਗੇ, ਇੱਥੇ ਐ ਫਾਇਰ ਚਲਾਉਂਦੇ ਗਏ, ਇੱਥੇ ਮੁੰਡੇ ਬਹੁਤ ਜ਼ਖਮੀ ਹੋਏ ਆ ਜੀ ਅੱਜ। ਹਾਂਜੀ ਬਾਈ ਖਾਲਸਾ।
ਬਾਈ ਜੀ, ਕਿਵੇਂ ਦੇਖਦੇ ਹੋ, ਕਿਸਾਨ ਬਹੁਤ ਪਿੱਛੇ ਹੁਣ ਆ ਗਏ, ਫਿਰ ਵੀ ਉਧਰੋਂ ਗੋਲੇ ਚੱਲ ਰਹੇ ਆ ਜੇ?
ਹਾਂਜੀ ਹਾਂਜੀ ਭਾਜੀ, ਉਹ ਲਗਾਤਾਰ ਕੱਲ੍ਹ ਦੇ ਚੱਲੀ ਜਾਂਦੇ ਆ ਗੋਲੇ ਤਾਂ, ਪਰ ਕੋਈ ਗੱਲ ਨਹੀਂ। ਅਸੀਂ ਆਪਾਂ ਅੱਜ ਸਾਨੂੰ ਜਥੇਬੰਦੀਆਂ ਦਾ ਆਰਡਰ ਸੀਗਾ ਵੀ ਆਪਾਂ ਅੱਜ ਕੋਈ ਨਹੀਂ ਬੈਰੀਗੇਡ ਤੋੜਨਾ, ਵੀ ਆਪਾਂ ਸਹਿਜ ਮਤੇ ਨਾਲ ਹੀ ਰਹਿਣਾ ਵਾ। ਤੇ ਅੱਜ ਸ਼ਾਇਦ ਕਹਿੰਦੇ ਮੀਟਿੰਗ ਚੱਲਦੀ ਆ, ਤੇ ਮੀਟਿੰਗ ਤੋਂ ਬਾਅਦ ਜੇ ਕੱਲ੍ਹ ਨੂੰ ਫੇਰ ਹੁਕਮ ਹੋਊਗਾ ਤੇ ਆਪਣਾ ਦੋਵਾਂ ਘੰਟਿਆਂ ਦਾ ਕੰਮ ਆ ਜੀ, ਇਹ ਨਿਬੇੜ ਦੇਣਾ ਆਪਾਂ ਕੰਮ, ਸਾਰਾ ਕੁਝ ਚੱਕ ਦੇਣਾ। ਇਹਨਾਂ ਦਾ ਕੋਈ ਗੋਲਾ ਨਹੀਂ ਚੱਲਣ ਦੇਣਾ, ਕੁਛ ਨਹੀਂ ਚੱਲਣ ਦੇਣਾ, ਸਭ ਕੁਝ ਫਤਿਹ ਹੋਊਗਾ। ਤੁਹਾਡੇ ਸਾਹਮਣੇ ਚੱਕ ਚੱਕ ਬੈਰੀਗੇਡ ਇਹਦੇ ਵਿੱਚ ਸਿੱਟਾਂਗੇ ਦਰਿਆ ਦੇ।
ਤੇ ਹੁਣ ਅੱਜ ਜਿਹੜੇ ਤੁਸੀਂ ਕਿਹੜੀਆਂ ਨਵੀਆਂ ਚੀਜ਼ਾਂ ਇੱਥੇ ਦੇਖ ਰਹੇ ਸੀ ਕਿ ਨੌਜਵਾਨ ਢੋਲੀਆਂ ਪਾਈਆਂ ਹੋਈਆਂ ਸਪਰੇਅ ਵਾਲੀਆਂ ਤੇ ਹੋਰ ਬੋਰੀਆਂ ਗਿੱਲੀਆਂ, ਕੀ ਕੀ ਕੁਝ ਪ੍ਰਬੰਧ ਜਿਹੜੇ ਅੱਜ ਨਵੇਂ ਰਹੇ ਤੇ ਕਾਮਯਾਬ ਰਹੇ?
ਅੱਜ ਭਾਜੀ ਸਾਡੇ ਕੋਲ ਦੇ ਤੁਹਾਡੇ ਸਾਹਮਣੇ ਹੀ ਆ। ਬਾਕੀ ਇਹ ਗੱਲ ਆ ਜੀ, ਬਾਜਾਂ ਵਾਲੇ ਦੀ ਬੜੀ ਕਿਰਪਾ ਵਾ। ਅੱਜ ਡਰੋਨ ਦੇਖ ਲਓ ਤੁਹਾਡੇ ਸਾਹਮਣੇ ਸੈੱਟ ਲਿਆ ਉਹਨਾਂ ਦਾ ਆਪਾਂ ਸਵੇਰ ਦੇ, ਕਦੇ ਇੱਧਰ ਸੈੱਟ ਗੋਲਾ, ਕਦੇ ਉੱਧਰ ਸੈੱਟ ਡਰੋਨ ਦੇ ਨਾਲ।
ਅੱਜ ਡਰੋਨ ਵੀ ਸੱਟ ਲਿਆ। ਬਾਕੀ ਆਪਣੇ ਇਥੋਂ ਭਰਾਵਾਂ ਨੇ ਬੜੀ ਆਪਣੀ ਹੈਲਪ ਕੀਤੀ ਆ। ਉਹ ਟਰੈਕਟਰਾਂ ਵਾਲੇ ਪੰਪ ਲੈ ਕੇ ਆ ਗਏ, ਪਾਣੀ ਵਾਲੇ, ਸਪਰੇਅ ਵਾਲੇ, ਹੋਰ ਬੈਰੀਗੇਡ ਤੋੜਨ ਲਈ ਬਹੁਤ ਸਮਾਨ ਆਇਆ, ਜੇਸੀਬੀ ਵੀ ਆਈ ਆ। ਪਰ ਅੱਜ ਆਪਾਂ ਸਿਰਫ ਜਥੇਬੰਦੀਆਂ ਦਾ ਕਰਕੇ ਉਹਨਾਂ ਨੇ ਆਰਡਰ ਸੀਗੇ ਵੀ ਆਪਾਂ ਅੱਜ ਨਹੀਂ ਕੁਛ ਕਰਨਾ, ਤਾਂ ਸ਼ਾਂਤਮਈ ਚੱਲਣਾ ਵਾ, ਤੇ ਸ਼ਾਂਤਮਈ ਚੱਲਿਆ ਵਾ, ਤੇ ਕੱਲ ਨੂੰ ਜਦੋਂ ਆਪਣਾ ਹੁਕਮ ਹੋਇਆ ਤਾਂ ਆਪਾਂ ਫਤਿਹ ਕਰ ਜਾਣਾ।
ਵੈਸੇ ਤੁਹਾਡਾ ਮਨ ਕੀ ਕਹਿੰਦਾ ਹੈ ਵੀ ਇਹ ਮੀਟਿੰਗ ਅੱਜ ਹੋਵੇ, ਇਹ ਸਫਲ ਹੋ ਜਾਵੇ, ਸਾਰੀਆਂ ਮੰਗਾਂ ਖਤਮ ਹੋ ਜਾਵੇ, ਅਸੀਂ ਘਰ ਜਾਈਏ, ਜਾਂ ਤੁਸੀਂ ਇਹ ਆਪਣੇ ਮਨ ਦੇ ਵਿੱਚ ਸੋਚੀ ਸੋਚ ਧਰੀ ਹੋਈ ਹੈ ਵੀ ਅਸੀਂ ਤਾਂ ਦਿੱਲੀ ਜਾਣਾ, ਉਹ ਉਹ ਮੌਕਾ ਬਣੇ?
ਭਾਜੀ ਦੇਖੋ, ਕੱਲ ਇਹਨਾਂ ਨੇ ਜਦੋਂ ਉੱਥੋਂ ਗੋਲਾਬਾਰੀ ਕਰਦੇ ਸੀਗੇ, ਆ ਮੇਰੀ ਲੱਤ ਦਿਖਾਓ, ਲੱਤ ਤੇ ਲੱਗਾ, ਲੱਗਣ ਦੇ ਬਾਵਜੂਦ ਵੀ ਆਪਾਂ ਡਟੇ ਹੋਏ ਆ ਇੱਥੇ ਮੈਦਾਨ ਦੇ ਵਿੱਚ। ਤੇ ਕੋਈ ਗੱਲ ਨਹੀਂ, ਆਪਾਂ ਇੱਥੇ ਹੀ ਆ, ਆਪਾਂ ਦਿੱਲੀ ਜਾਵਾਂਗੇ ਤੇ ਜਿੱਤਾਂਗੇ, ਜਿੱਤ ਕੇ ਆਵਾਂਗੇ। ਹਾਂਜੀ,
ਜੇ ਅੱਜ ਸਰਕਾਰ ਮੰਗਾਂ ਮੰਨ ਲੈਂਦੀ ਹੈ, ਫਿਰ ਸਾਰੀਆਂ ਮੰਗਾਂ ਮੰਨ ਲੈਂਦੀ ਹੈ ਫਿਰ?
ਹਾਂਜੀ, ਜੇ ਮੰਨ ਲੈਂਦੀ ਆ ਤਾਂ ਸਾਡਾ ਕਿਹੜਾ ਆਪਣਾ ਕੋਈ ਸਿਰਦਰਦੀ ਆ, ਆਪਾਂ ਵਾਪਸ ਘਰਾਂ ਨੂੰ ਜਾਵਾਂਗੇ। ਸੁੱਖ ਸ਼ਾਂਤੀ ਵਾਹਿਗੁਰੂ ਕਰੇ ਵੀ ਚਲੋ, ਬੱਚੇ ਪਾਲ ਕੇ ਘੱਲੇ ਆ ਮਾਵਾਂ ਨੇ ਆਪਦੇ ਇੱਥੇ, ਤਾਂ ਆਪਾਂ ਨੂੰ ਕਿਹੜਾ ਚਾਅ ਵਾ ਵੀ ਮਰਵਾਉਣੇ ਆ। ਇਹ ਤਾਂ ਸਰਕਾਰਾਂ ਤਾਂ ਬਹਾਨੇ ਭਾਲਦੀਆਂ ਵਾ ਵੀ ਪੰਜਾਬ ਮਾੜਾ ਜਿਹਾ ਫੁਲਵਾੜੀ ਉੱਠੇ ਪੰਜਾਬ ਦੀ ਤਾਂ ਅਸੀਂ ਤਬਾਹ ਕਰ ਦਈਏ। ਤੁਹਾਡੇ ਸਾਹਮਣੇ ਹੀ ਆ, ਜਿੰਨੀ ਵਾਰੀ ਵੀ ਉੱਠੇ ਆ ਤਾਂ ਤਬਾਹ ਕਰਦੇ ਰਹੇ ਸਮੇਂ-ਸਮੇਂ ਤੇ। ਉਹ ਤਾਂ ਕਹਿੰਦੇ ਆ ਵੀ ਕੁਛ ਹੋਵੇ ਤਾਂ ਅਸੀਂ ਤਬਾਹ ਕਰੀਏ, ਪਰ ਨਹੀਂ, ਅਸੀਂ ਬੜੇ ਸਹਿਜਤਾ ਨਾਲ ਜਥੇਬੰਦੀਆਂ ਦੇ ਪਲਾਨ ਹੇਠ ਚੱਲਣਾ ਵਾ। ਤੇ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਕਿਸੇ ਕੋ ਕੀ ਸ਼ਾਸਤਰ ਆ, ਸਿਰਫ ਆ ਵਿਚਾਰੇ ਡੰਡੇ ਝੰਡੇ ਲਈ ਫਿਰਦੇ ਆ ਤੇ ਖਾਲੀ ਹੱਥ ਸਬਰ ਨਾਲ ਮੁਕਾਬਲਾ ਜ਼ਬਰ ਦਾ ਕਰਦੇ ਆ ਜੀ।
ਸਬਰ ਨਾਲ ਜ਼ਬਰ ਦਾ ਮੁਕਾਬਲਾ ਕਰਨ ਦੀ ਗੱਲ ਆਖੀ ਜਾ ਰਹੀ ਹੈ। ਸੋ ਇਹ ਸਾਰੀਆਂ ਚੀਜ਼ਾਂ 'ਚ ਕਿਸਾਨਾਂ ਨੇ ਵਰਤੀਆਂ ਗਿੱਲੀਆਂ ਬੋਰੀਆਂ, ਢੋਲੀਆਂ, ਤੇ ਜਿੱਦਾਂ ਜਿੱਦਾਂ ਪਤਾ ਲੱਗਿਆ ਉਸ ਤਰੀਕੇ ਹੀ ਕੋਸ਼ਿਸ਼ ਕੀਤੀ ਗਈ ਕਿ ਜੋ ਉਸ ਪਾਸੇ ਤੋਂ ਗੋਲੇ ਦਾਗੇ ਜਾ ਰਹੇ ਆ, ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਅਸਫਲ ਕੀਤਾ ਜਾਵੇ, ਉਹਨਾਂ ਦਾ ਪ੍ਰਭਾਵ ਖਤਮ ਕੀਤਾ ਜਾਵੇ। ਪਰ ਹੁਣ ਦੇਖਣਾ ਹੋਵੇਗਾ ਕਿ ਜੇਕਰ ਕਿਸਾਨ ਵਾਪਸ ਵੀ ਆਪਣੀਆਂ ਟਰਾਲੀਆਂ ਦੇ ਵਿੱਚ ਜਾ ਕੇ ਬਹਿ ਜਾਂਦੇ ਆ ਤਾਂ ਕੀ ਫਿਰ ਉਸ ਪਾਸੇ ਦੀ ਜਿਹੜੀ ਕਾਰਵਾਈ ਹੈ ਉਹ ਬੰਦ ਹੋਵੇਗੀ ਜਾਂ ਫਿਰ ਉਹ ਕਾਰਵਾਈ ਇਸੇ ਤਰ੍ਹਾਂ ਚੱਲਦੀ ਰਹੇਗੀ? ਕਿਉਂਕਿ ਦੱਸਿਆ ਗਿਆ ਕਿ ਬੀਤੀ ਰਾਤ ਕਾਫੀ ਲੰਮੇ ਸਮੇਂ ਤੱਕ ਇਹ ਕਾਰਵਾਈ ਚੱਲਦੀ ਰਹੀ। ਰਾਤੀ ਤੁਸੀਂ ਇੱਥੇ ਸੀ ਜੀ? ਇੱਥੇ ਸੀ ਰਾਤੀ?
ਇੱਥੇ ਇੱਥੇ
ਰਾਤੀ ਇਹ ਬੰਦ ਹੋ ਗਏ ਸੀ ਗੋਲੇ ਚੱਲਣੇ
ਰਾਤ ਦੇ ਬਾਰਾਂ ਵਜੇ ਤੱਕ ਇਹ ਚਲਾਉਂਦੇ ਰਹੇ, ਅਸੀਂ ਇਦਾਂ ਖੜੇ ਰਹੇ
ਅੱਧੀ ਰਾਤ ਤੱਕ। ਹੁਣ ਤਾਂ ਇਹ ਮੈਦਾਨ ਖਾਲੀ ਕਰਤਾ ਤੁਸੀਂ ਸਾਰਾ, ਅੱਗੇ ਵੀ ਨਹੀਂ ਹੈਗੇ। ਹੁਣ ਵਜ੍ਹਾ ਕੀ ਹੈ ਗੋਲਿਆਂ ਦੀ?
ਸਾਡੀ ਮੀਟਿੰਗ ਚੱਲ ਰਹੀ ਹੈ ਜੀ।
ਮੀਟਿੰਗ ਚੱਲਣ ਡਈ ਆ, ਮੀਟਿੰਗ ਚੱਲੇਗੀ। ਪੰਧੇਰ ਸਾਹਿਬ ਜਿੱਦਾਂ ਸਾਨੂੰ ਮਤਲਬ ਆਰਡਰ ਦੇਣਗੇ, ਅਸੀਂ ਉਹਨਾਂ ਦੇ ਆਰਡਰਾਂ ਦੇ ਮੁਤਾਬਕ ਚੱਲਦੇ ਆ, ਇਦਾਂ ਨਹੀਂ ਚੱਲਦੇ ਬਿਨਾਂ ਵਜ੍ਹਾ ਪੱਥਰ ਮਾਰੇ।
ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਵੀ ਮੈਦਾਨ ਖਾਲੀ ਆ ਫਿਰ ਵੀ ਗੋਲੇ ਚੱਲਦੇ ਆ, ਉਹ ਉਹਨਾਂ ਦਾ ਮਤਲਬ ਕੀ ਆ? ਸਿਰਫ ਆਵਾਜ਼ ਕਰਨੀ ਜਾਂ ਕੀ?
ਦਹਿਸ਼ਤ ਦਹਿਸ਼ਤ ਕਰਦੇ ਆ ਵੀ ਕਿਸ ਤਰ੍ਹਾਂ ਇਹ ਮਤਲਬ ਵੀ ਟਰਾਲੀਆਂ ਛੱਡ ਕੇ ਚੱਲ ਜਾਣ, ਵੀ ਸਾਡਾ ਮਤਲਬ ਜ਼ੋਰ ਆ। ਪਰ ਅਸੀਂ ਦਿੱਲੀ ਜਾਵਾਂਗੇ ਜਾਵਾਂਗੇ ਸਾਨੂੰ ਆਰਡਰ ਆਏਗਾ, ਅਸੀਂ ਇਹਨਾਂ ਦਾ ਕੋਈ ਜ਼ੋਰ ਨਹੀਂ, ਅਸੀਂ ਮਰ ਵੀ ਜਾਵਾਂਗੇ ਲੇਕਿਨ ਪਿੱਛੇ ਹਟਣ ਵਾਲੀ ਕੌਮ ਅਸੀਂ ਨਹੀਂ ਗੇ।
ਅਸੀਂ ਜੁਝਾਰੂ ਸਿੰਘ ਆ, ਮਰ ਵੀ ਜਾਵਾਂਗੇ ਤੇ ਕੋਈ ਗੱਲ ਨਹੀਂ, ਪਰ ਪਿੱਛੇ ਹਟਣ ਵਾਲੀ ਕੌਮ ਨਹੀਂ ਗੀ ਇਹ। ਇਹ ਸਰਦਾਰਾਂ ਦੀ ਕੌਮ ਆ, ਇਹ ਬਾਬੇ ਦੀਪ ਸਿੰਘ ਦੀ ਕੌਮ ਆ, ਬੰਦਾ ਸਿੰਘ ਬਹਾਦਰ ਦੀ ਕੌਮ ਆ। ਇਹ ਪਿੱਛੇ ਨਹੀਂ ਹਟਦੀ, ਇਹ ਤੂੰਬਾ ਤੂੰਬਾ ਉੱਡ ਜੇਗੀ। ਤਾਰੂ ਸਿੰਘ ਚੜਖੜੀਆਂ ਤੇ ਚਾੜ ਤੇ ਰੰਬੀਆਂ ਨਾਲ ਉਹਨਾਂ ਦੀਆਂ ਖੋਪੜੀਆਂ ਡਾਤੀਆਂ ਤੁਹਾਡੇ ਸਾਹਮਣੇ ਕਈ ਸਿੰਘ ਸਾਡੇ।
ਉਹ ਤਾਂ ਜਦੋਂ ਗੋਲੇ ਛੱਡਦੇ ਹੋਣੇ ਆ, ਉਹ ਤਾਂ ਸੋਚਦੇ ਹੀ ਹੋਣੇ ਵੀ ਜਿੰਨੀ ਇਹਨਾਂ ਦੀ ਧਮਕ ਆ, ਇਹਨਾਂ ਦੇ ਤਾਂ ਧੜਕੂ ਛੱਡਦਾ ਹੋਣਾ ਅੱਗੇ।
ਨਾ ਜੀ, ਇਹਨਾਂ ਨੂੰ ਪਰਵਾਹ ਹੀ ਕੋਈ ਨਹੀਂ। ਸਾਡੇ ਆ ਜ਼ਖਮੀ ਹੋਏ ਫਿਰਨ ਡੇ ਆ, ਪਰਵਾਹ ਨਹੀਂ, ਫੇਰ ਵਿੱਚ ਫਿਰਨ ਡੇ ਆ। ਕੋਈ ਡਰ ਨਹੀਂ, ਕੋਈ ਖਤਰਾ ਨਹੀਂ। ਆਂਦੇ ਉੱਡ ਵੀ ਜਾਵਾਂਗੇ, ਕੋਈ ਗੱਲ ਨਹੀਂ ਸਾਨੂੰ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਹੁਣ ਤਾਂ ਜੀ ਉਹ ਗੈਰ ਇਸਤੇਮਾਲ ਕਰ ਰਹੇ ਆ ਆਪਣੇ ਬੰਬਾਂ ਦਾ। ਆਪਣੇ ਬੰਦੇ ਸਾਹਿਬ ਨੂੰ ਉਹਨਾਂ ਨੂੰ ਵੀ ਕਲੀਅਰ ਹੈ ਵੀ ਨਿਹੱਥੇ ਨੇ, ਕਿਸੇ ਕੋਲ ਕੁਝ ਨਹੀਂ ਹੈਗਾ, ਫਿਰ ਵੀ ਬੰਬ ਘੱਟੋ ਘੱਟ ਤਿੰਨ ਸੌ ਮੀਟਰ ਪੰਜਾਬ 'ਚ ਆ ਕੇ ਸਿੱਟ ਰਹੇ ਆ।
ਅਥਰੂ ਗੈਸ ਦੇ ਗੋਲੇ ਸਿੱਟੇ ਇੱਥੇ
ਹਾਂ ਜੀ ਹਾਂ, ਜਿੱਥੇ ਕੋਈ ਉਹਨਾਂ ਨੂੰ ਲੱਗਦਾ ਨਾ ਇਕੱਠ ਹੋ ਰਿਹਾ, ਕੋਈ ਗ- ਗੱਲਬਾਤ ਚੱਲ ਰਹੀ ਹੈ, ਉੱਥੇ ਡਰੋਨ ਰਾਹੀਂ ਗੋਲੇ ਸਿੱਟ ਰਹੇ ਆ।
ਪੰਜਾਬ ਦੇ ਵਿੱਚ।
ਪੰਜਾਬ 'ਚ ਡਰੋਨ ਆ ਰਿਹਾ ਹਰਿਆਣੇ ਵੱਲੋਂ। ਆਪਣੇ ਪ੍ਰਸ਼ਾਸਨ ਨੂੰ ਵੀ ਦੇਖਣਾ ਚਾਹੀਦਾ ਵੀ ਉਹਨਾਂ ਦਾ ਡਰੋਨ ਇੱਧਰ ਕੀ ਕਰਨ ਆ ਰਿਹਾ। ਇਹਦਾ ਇੱਕ ਹਿਸਾਬ ਨਾਲ ਇਹ ਲਾ ਲਓ ਤੁਸੀਂ ਵੀ ਭਾਰਤ ਔਰ ਪਾਕਿਸਤਾਨ ਵਾਲੀ ਕੰਮ ਹੋ ਗਿਆ। ਇੰਨੇ ਬੰਬਬਾਰੀ ਤੁਸੀਂ ਵੀ ਦੇਖਿਆ ਹੋਣਾ ਸਵੇਰ ਦੇ, ਨਾ ਇਹਨਾਂ ਨੂੰ ਕਿਸੇ ਦੀ ਪਰਵਾਹ ਹੈ, ਕਿਸੇ ਦਾ ਕੁਝ ਵੱਜੇ, ਕੋਈ ਸਿਰ 'ਚ ਸੱਟ ਲੱਗੇ, ਕੋਈ ਚੱਕਰ ਨਹੀਂ ਹੈਗਾ। ਅੰਨੇ ਵਾਹ ਗੋਲੇ ਛੱਡ ਰਹੇ ਆ ਸਾਡੇ ਤੇ।
ਤੁਹਾਨੂੰ ਕੀ ਲੱਗਦਾ ਵੀ ਇਹ ਆਪ ਮੁਹਾਰੇ ਹੀ ਕੰਮ ਚੱਲ ਰਿਹਾ ਉਹਨਾਂ ਵੱਲੋਂ ਜਾਂ?
ਨਹੀਂ ਨਹੀਂ ਨਹੀਂ, ਇਹ ਤਾਂ ਯਾਰ ਡਿਊਟੀ ਹੈ ਬਾਈ, ਹਰ ਇੱਕ ਬੰਦਾ ਆਪਣੀ ਡਿਊਟੀ ਕਰਨਾ, ਉਹਨੂੰ ਵੀ ਉੱਪਰ ਤੋਂ ਦਬਾਅ ਹੁੰਦਾ ਹੈ। ਇਹ ਸਾਰਾ ਕੰਮ ਉੱਪਰੋਂ ਪ੍ਰਸ਼ਾਸਨ ਵੱਲੋਂ ਹੈ, ਸੈਂਟਰ ਸਰਕਾਰ ਦਾ ਹੁਕਮ ਹੈ ਇਹਨਾਂ ਨੂੰ ਵੀ ਜੋ ਮਰਜ਼ੀ ਕਰੋ, ਇਹਨਾਂ ਨੂੰ ਰੋਕ ਕੇ ਰੱਖੋ। ਪਰ ਹੁਣ ਤੁਹਾਨੂੰ ਵੀ ਦੇਖਣਾ ਚਾਹੀਦਾ, ਪਿੱਛੇ ਦਸ ਕਿਲੋਮੀਟਰ ਲਾਈਨ ਲੱਗ ਗਈ, ਪੰਜਾਬ ਹੁਣ ਵਾਪਸ ਨਹੀਂ ਜਾਊਗਾ, ਜਾਂ ਤਾਂ ਕਾਨੂੰਨ ਲੈ ਕੇ ਜਾਊਗਾ ਜਾਂ ਨਾਕਾ ਤੋੜ ਕੇ ਜਾਊਗਾ। ਇਹ ਅੱਜ ਥੋੜਾ ਜਿਹਾ ਸ਼ਾਂਤਮਈ ਤਾਂ ਰਿਹਾ, ਅੱਜ ਮੀਟਿੰਗ ਦੀ ਗੱਲਬਾਤ ਚੱਲੀ ਰਹੀ ਹੈ। ਹੁਣ ਕੱਲ ਨੂੰ ਸਵੇਰੇ ਐਲਾਨ ਹੋਊਗਾ, ਕੱਲ ਨੂੰ ਸਵੇਰੇ ਤੁਹਾਡੇ ਸਾਹਮਣੇ ਦੇਖਿਓ, ਸ਼ਾਮ ਤੱਕ ਕਲੀਅਰ ਹੋ ਜਾਣਾ ਰਸਤਾ।
ਨੌਜਵਾਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਵੀ ਇਹ ਆਪ ਮੁਹਾਰੇ ਆਪ ਹੁਦਰੇ ਹੋ ਜਾਂਦੇ ਆ, ਇਹ ਗੱਲ ਨਹੀਂ ਕਿਸੇ ਦੀ ਸੁਣਦੇ। ਅੱਜ ਕਿੱਦਾਂ ਦਾ ਤੁਸੀਂ ਕੀ ਮਹਿਸੂਸ ਕੀਤਾ ਜਿਹੜੀ ਗੱਲਾਂ ਸਟੇਜ ਤੋਂ ਕਹੀਆਂ ਗਈਆਂ, ਮਾਹੌਲ ਕਿੱਦਾਂ ਦਾ ਰਿਹਾ?
ਸੁਣ ਰਹੇ ਆ ਨੌਜਵਾਨ, ਸੁਣ ਰਹੇ ਆ। ਅੱਜ ਅਸਲ 'ਚ ਨਾ ਨੌਜਵਾਨ ਥੋੜਾ ਦੇਖਣ ਚਲੇ ਜਾਂਦੇ ਆ ਅੱਗੇ ਵੀ ਹੋ ਕੀ ਰਿਹਾ, ਕੋਈ ਕੁਛ ਨਹੀਂ ਉੱਥੇ ਛੇੜਖਾਨੀ ਹੋ ਰਹੀ, ਉਹ ਫਿਰ ਵੀ ਗੋਲੇ ਸਿੱਟ ਦਿੰਦੇ ਆ ਉਹਨਾਂ ਨੂੰ ਐ ਵੀ ਕਿਤੇ ਇਹ ਬਾਰਡਰ ਨਾ ਤੋੜ ਦੇਣ, ਜਦ ਕਿ ਉਹਨਾਂ ਨੂੰ ਪਤਾ ਵੀ ਪੱਥਰਾਂ ਦੇ ਬੈਰੀਕੇਡ ਬੰਦਿਆਂ ਦੇ ਹੱਥਾਂ ਦੇ ਖਿੱਚਣ ਦੇ ਨਹੀਂ ਹੈਗੇ, ਇਹ ਟਰੈਕਟਰ ਨਾਲ ਹੀ ਖਿੱਚੇ ਜਾਣੇ ਆ। ਉੱਥੇ ਕੋਈ ਟਰੈਕਟਰ ਲੈ ਕੇ ਨਹੀਂ ਜਾਂਦਾ, ਸਿਰਫ ਬੰਦੇ ਵੈਸੇ ਦੇਖਣ ਚਲੇ ਜਾਂਦੇ ਆ, ਮੁੰਡੇ ਜਿਹੜੇ ਦੂਰੋਂ ਆਏ ਹੁੰਦੇ ਆ ਵੀ ਅਸਲ 'ਚ ਹੋ ਕੀ ਰਿਹਾ ਹੈ, ਉੱਥੇ ਹੀ ਉਹ ਗੋਲੇ ਸਿੱਟ ਦਿੰਦੇ ਆ। ਇਹ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਇੱਧਰ ਵੀ ਸਾਡੇ ਆਪਣੇ ਭਰਾ ਆ, ਉਹ ਹਰਿਆਣਾ ਹੈ। ਹੁਣ ਤੁਸੀਂ ਆਪ ਦੇਖੋ, ਹਰਿਆਣਾ ਤੇ ਪੰਜਾਬ 'ਚ ਜੇ ਐਡੀ barricading ਕਰਤੀ, ਕੱਲ੍ਹ ਨੂੰ ਚਲੋ ਪੰਜਾਬ ਵਾਪਸ ਮੁੜ ਜੇ, ਫਿਰ ਖੋਲੂਗੇ ਨਹੀਂ ਇਹ, ਫਿਰ ਲੱਗੇ ਕਰ ਦੋ ਹਰਿਆਣੇ ਨੂੰ। ਬੁਰਾ ਹਾਲ ਕਰ ਦਿੰਦਾ ਬਾਈ ਅੱਥਰੂ ਗੈਸ ਦਾ ਧੂੰਆਂ ਹੈ, ਪਰ ਜਜ਼ਬਾ ਪੂਰਾ ਹੈ, ਦਬਦੇ ਕੋਈ ਨਹੀਂ, ਚਾਹੇ ਦਸ ਦਿਨ ਲੱਗ ਜਾਣ।
ਇਹ ਨਹੀਂ ਤੁਹਾਡੀ ਪ- ਪਾਕਿਸਤਾਨ ਦੀ ਹੱਦ ਤੇ ਨਹੀਂ ਇੰਨੀ ਸੌਖੀ ਜਿੰਨੀ ਇੱਥੇ ਕਰ ਛੁੜੀ ਆ। ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਆ, ਡੇਰਾ ਬਾਬਾ ਨਾਨਕ ਤੋਂ। ਇੰਨੀ ਤਾਂ ਉੱਥੇ ਜ਼ੀਰੋ ਲਾਈਨ ਤੇ ਨਹੀਂ ਸਿਕਿਉਰਿਟੀ ਜਿੰਨੀ ਇੱਥੇ ਕਰ ਛੁੜੀ ਹਰਿਆਣੇ ਸਰਕਾਰ ਖੱਟਰ ਨੇ।
ਸੋ ਬਿਲਕੁਲ ਲਗਾਤਾਰ ਰੁਕ ਰੁਕ ਕੇ ਪਰ ਫਿਰ ਲਗਾਤਾਰ ਗੋਲੇ ਦਾਗੇ ਜਾਂਦੇ ਆ। ਅਜਿਹਾ ਸਿਲਸਿਲਾ ਸਵੇਰ ਤੋਂ ਕਈ ਵਾਰ ਦੇਖਣ ਨੂੰ ਮਿਲਦਾ ਰਿਹਾ, ਪਰ ਪਹਿਲਾਂ ਇਹ ਜਾਪਦਾ ਹੁੰਦਾ ਕਿ ਨੌਜਵਾਨ ਖੜੇ ਆ, ਸ਼ਾਇਦ ਇਸ ਗੱਲੋਂ ਗੋਲੇ ਦਾਗੇ ਜਾ ਰਹੇ ਆ, ਪਰ ਹੁਣ ਤਾਂ ਮੈਦਾਨ ਵੀ ਖਾਲੀ ਆ। ਹੁਣ ਇਹ ਵੱਡਾ ਸਵਾਲ ਆ ਕਿ ਜਦੋਂ ਸਾਰਾ ਮੈਦਾਨ ਹੀ ਖਾਲੀ ਆ, ਕਿਸਾਨ ਆਪਣੀਆਂ ਟਰਾਲੀਆਂ ਦੇ ਵਿੱਚ ਪਹੁੰਚ ਗਏ, ਆਗੂਆਂ ਨੇ ਪਿੱਛੇ ਬੁਲਾ ਲਏ, ਤਾਂ ਫਿਰ ਇਹ ਵੱਡੀਆਂ ਗੋਲੇ ਫਟਣ ਦੀਆਂ ਲਿਸ਼ਕੋਰਾਂ ਤੇ ਵੱਡੇ ਧਮਾਕਿਆਂ ਦਾ ਮਤਲਬ ਕੀ ਹੈ, ਮਕਸਦ ਕੀ ਹੈ?
ਕੱਲ ਤਾਂ ਬਈ ਦੇਖੋ ਆਪਾਂ ਕਹਾਂਗੇ ਪੂਰਾ ਗੋਲੇ ਗਿਰ ਰਹੇ ਆ, ਮੈਂ ਪੁਆਧ ਬੋਲੀ ਮੈਂ ਬਾਤ ਕਰਾਂਗਾ ਮਹਾਰਾਜ ਉਹੀ ਇਲਾਕਾ, ਠੀਕ ਹੈ। ਕੱਲ ਤਾਂ ਕਹਿ ਰਹੇ ਗੋਲੇ ਗਿਰੇ ਆ, ਮੈਂ ਤੁਹਾਨੂੰ ਦਿਖਾਦਾ ਵੀ ਜੋ ਮੈਦਾਨ ਖਾਲੀ ਤਾਂ ਬੰਦੇ ਨੇ ਗੋਲੀਆਂ ਚਲਾਈਆਂ, ਕੋਈ ਬਾਰਡਰ ਉਹ ਨਹੀਂ ਹੈ, ਉਹੀ ਬਾਰਡਰ ਹੈ। ਦੇਖ ਪਿਸਟਲ ਹੈ ਬੰਦੇ ਪਾ, ਮੈਂ ਕਹਿ ਸਕਾਂ ਇਹ ਹਰਿਆਣੇ ਵਾਲੇ ਨਹੀਂ ਹੈਗੇ, ਇਸ ਮਾ ਪੈਰਾਮਿਲਟਰੀ ਫੋਰਸ ਵਾ ਖਾਕੀ ਨਿੱਕਰਾਂ ਵਾਲੇ ਹੋਵੇਗੇ, ਮੈਂ ਤੈਨੂੰ ਕਹਿ ਸਕਾਂ ਬਾਈ ਖਾਕੀ ਨਿੱਕਰਾਂ ਵਾਲੇ ਹੋਵੇਗੇ। ਯੋ ਦੇਖੋ ਗੋਲੀ ਚਲਾ ਰਿਹਾ ਪਿਸਟਲ ਕੀ, ਆ ਦੇਖ ਪਿਸਟਲ ਹੈ ਇਸਕੇ ਹੱਥ ਮਾ, ਕਿਸਾਨ ਕੇ ਟਰੈਕਟਰ 'ਤੇ ਗੋਲੀ ਮਾਰ ਰਿਹਾ। ਮੈਂ ਕਿਹਾ ਕੈਮਰਾਮੈਨ ਨੂੰ ਵੀ ਦਿਖਾਵਾਂਗਾ, ਠੀਕ ਹੈ ਬਾਈ, ਮਾੜਾ ਜਿਹਾ ਦੇਖੀ ਧਿਆਨ ਗੱਲ। ਯੋ ਬੰਦਾ ਆਵਾ ਪਿਸਟਲ ਲੈ ਕੇ ਆ ਰਿਹਾ, ਯੋ ਦੇਖ ਇਹਨੇ ਫਾਇਰ ਮਾਰੇ, ਉਹਦਾ ਕੋਈ ਕਿਸਾਨ ਨਹੀਂ ਹੈ, ਕੋਈ ਬੈਰੀਕੇਡ ਨਹੀਂ ਪੱਟ ਰਿਹਾ ਹੈ। ਆਹ ਦੇਖੋ ਤਮੇ, ਠੀਕ ਹੈ, ਸ਼ਰੇਆਮ ਪਤਾ ਲੱਗ ਰਿਹਾ। ਆਹ ਦੇਖੋ ਗੋਲੀ ਚੱਲੀ ਆ। ਮਤਲਬ ਆ ਬਈ ਇਹ ਸਾਰੀਆਂ ਚਾਲਾਂ ਮੋਦੀ ਸਰਕਾਰ ਦੀਆਂ ਜਾਂ ਆਰਐਸਐਸ ਵਾਲੇ ਦੀਆਂ। ਇੱਥੇ ਕੋਈ ਧਰਮ ਦੀ ਲੜਾਈ ਨਹੀਂ, ਇੱਕ ਕਿਸਾਨੀ ਦੀ, ਇੱਕ ਖਿੱਤੇ ਦੀ ਲੜਾਈ ਹੈ ਬਈ, ਠੀਕ ਹੈ। ਮੈਂ ਕਹਿ ਸਕਦਾ ਬਈ ਇੱਕ ਕਿਲੋ ਆਲੂ ਹੈ ਮਾਰੇ ਉਰਾ, ਮਾਰੇ ਸਭ ਤੋਂ ਵੱਧ ਇਲਾਕੇ ਮਾ ਆਲੂ ਇਹ ਹੋਵਾ, ਠੀਕ ਹੈ। ਜਦ ਮਾਰਨੇ ਕਿਸਾਨ ਦੋ ਰੁਪਏ ਕਿਲੋ ਮਾਰਾ ਆਲੂ ਚੱਲਾ, ਠੀਕ ਹੈ, ਮਤਲਬ ਦੋ ਸੌ ਰੁਪਏ ਕੁਇੰਟਲ ਚੱਕਾਂ ਜਿਹੜੇ ਮੰਡੀਆਂ ਵਾਲੇ ਆੜਤੀ ਹੈ, ਠੀਕ ਹੈ। ਉਹੀ ਆਲੂ ਜਦ ਉਹ ਕਾਰਪੋਰੇਟ ਘਰਾਣੇ ਚੱਕ ਲਾ, ਜਿਸ ਤਰ੍ਹਾਂ ਲੇਸ ਕੰਪਨੀ ਹੋ ਗਈ ਜਾਂ ਟਿਪਸ ਜੋ ਵੀ ਕੰਪਨੀਆਂ ਹੈ, ਜਦ ਉਹ ਚੱਕ ਲਾਣਾ ਫਿਰ ਉਹੀ ਆਲੂ ਮਾਰਾ ਦੋ ਹਜ਼ਾਰ ਰੁਪਏ ਕਿਲੋ ਹੋਵਾ, ਉਹਦੀ ਪੈਕਟਾਂ ਦਾ ਵਜਨ ਕਰਕੇ ਦੇਖਿਓ।
ਲੇਜ਼ ਦੇ ਰੂਪ ਦੇ ਵਿੱਚ।
ਹਾਂ ਹਾਂ ਠੀਕ ਹੈ। ਮੈਂ ਇੱਕ ਤੁਹਾਨੂੰ ਹੋਰ ਦੱਸਾਂ, ਮਾਰੇ ਘਰ ਮਾ ਨਾ ਬਿਮਾਰ ਹੋ ਗਿਆ ਕੋਈ ਬੰਦਾ, ਠੀਕ ਹੈ, ਡਾਕਟਰ ਨੇ ਕਿਹਾ ਦਲੀਆ ਖਾਣਾ, ਮਤਲਬ ਕਹਿ ਨਾ ਡਾਕਟਰ ਕਹੇ ਦਲੀਆ ਖਾਣਾ, ਤਾਂ ਨਾ ਦਲੀਏ ਦਾ ਪੈਕਟ ਬਈ ਮੇਰੀ ਮੰਮੀ ਲੈਣ ਗਈ, ਤਾਂ ਉਹ ਦਲੀਏ ਦਾ ਪੈਕਟ ਮੇਰੇ ਖਿਆਲ ਸੌ ਜਾਂ ਦੋ ਸੌ ਗ੍ਰਾਮ ਦਾ ਥਾ, ਉਹ ਮੇਰੇ ਖਿਆਲ ਅੱਸੀ ਰੁਪਏ ਦਾ ਪੈਕਟ ਮਿਲਿਆ।
ਅੱਛਾ।
ਜਿਹੜਾ ਆਪਾਂ ਦੁਕਾਨ ਮਾ ਖਰੀਦਣ ਜਾ ਰਹੇ, ਮਤਲਬ ਲੋਕ ਐ ਮੈਂ ਦੇਖ ਬਈ ਮੈਂ ਦਫ਼ਤਰ ਮਾ ਕੰਮ ਕਰਨੇ ਵਾਲਾ ਬੰਦਾ, ਮੈਂ ਦਫ਼ਤਰ ਦਾ ਨਾਮ ਨਹੀਂ ਲੈਂਦਾ ਕਿਉਂਕਿ ਮੈਂ ਵੀ ਇੱਕ ਪ੍ਰਾਈਵੇਟ ਅਦਾਰੇ ਮੈਂ ਕੰਮ ਕਰ ਰਿਹਾ, ਕੋਈ ਸਰਕਾਰੀ ਨੌਕਰੀਆਂ ਤਾਂ ਰਹੀਆਂ ਨਹੀਂ ਹੈਗੀਆਂ ਯਹਾਂ, ਠੀਕ ਹੈ। ਹੁਣ ਪ੍ਰਾਈਵੇਟ ਕੰਮ ਕਰਨੇ ਕੇ ਬਾਵਜੂਦ ਮੈਂ ਉਰਾ ਆਣਾ ਚਾਹਿਆ ਕਿਸ ਕਰਕਾ, ਆਪਣੇ ਖਿੱਤੇ ਕਰਕਾ, ਕਿਉਂਕਿ ਬਾਈ ਇੰਨੀ ਤਾਂ ਮਾਰੀ ਕਮਾਈਆਂ ਨਹੀਂ, ਦਸ ਦਸ ਪੰਦਰਾਂ ਹਜ਼ਾਰ ਮਾ ਨੇ ਧੱਕੇ ਖਾ ਰਹੇ ਆ ਪ੍ਰਾਈਵੇਟ ਅਦਾਰਿਆਂ ਮਾ, ਠੀਕ ਹੈ। ਮਾਰੀ ਨੌਕਰੀ ਥੋੜੇ ਪੈਸਿਆਂ ਮਾ ਕੰਮ ਕਰ ਰਹੇ ਆ। ਹੁਣ ਜਿਹੜੀ ਮਤਲਬ ਇੱਧਰ ਆਪਾਂ ਕਹਿੰਦਾ ਵੀ ਕਣਕਾਂ ਜਦ ਮਹਿੰਗੀਆਂ ਹੋ ਗਈਆਂ, ਜਦ ਮੈਨੂੰ ਸੌ, ਹੁਣ ਮੈਂ ਤੁਹਾਨੂੰ ਕਹਾਂ ਅੱਸੀ ਰੁਪਏ ਕੀ ਦੋ ਸੌ ਗ੍ਰਾਮ ਮੈਨੂੰ ਦਲੀਆ ਮਿਲ ਰਿਹਾ, ਜਿਹੜੀ ਕਣਕ ਮਾਰੀ ਉੱਨੀ ਸੌ ਵੀ, ਕਈ ਵਾਰੀ ਅਠਾਰਾਂ ਸੌ ਨੂੰ ਹੀ ਚੱਕਾਂ ਭੈਣ ਚੋ ਆੜਤੀ, ਠੀਕ ਹੈ। ਮੈਂ ਉਹ ਗੱਲ ਕਹਾਂ ਬਈ ਜਦ ਤੱਕ ਆਪਾਂ ਇਹਨਾਂ ਮੁੱਦਿਆਂ ਆਪਾਂ ਗੱਲ ਨਹੀਂ ਕਰਦੇ ਨਾ, ਜਦ ਮੈਨੂੰ ਦੋ ਦੋ ਸੌ ਹਜ਼ਾਰ ਰੁਪਏ ਕੁਇੰਟਲ ਮਿਲਣ ਵਾਲੀ ਜਾਂ ਦਸ ਹਜ਼ਾਰ ਰੁਪਏ ਕੁਇੰਟਲ ਆਪਾਂ ਨੂੰ ਮਿਲੇਗੀ, ਹੁਣ ਫੇਰ ਆਪਾਂ ਨੂੰ ਸਮਝ ਆਏਗੀ, ਘਰਾਂ ਦੇ ਬਾਹਰ ਨਿਕਲ ਕੇ ਆਵੇਂਗੇ। ਅੱਜ ਤਾਂ ਮੈਂ ਤੁਹਾਨੂੰ ਕਹਿ ਰਿਹਾ ਬਾਈ ਅੱਥਰੂ ਗੈਸ ਕੀ ਗੋਲੇ ਨਹੀਂ ਚੱਲ ਰਹੇ ਉਰਾ ਤਾਂ ਯਾਰ ਗੋਲੀਆਂ ਵੀ ਚੱਲ ਰਹੀਆਂ। ਬਾਈ ਧਨੇਰ ਨੇ ਵੀ ਦਿਖਾਈਆਂ ਦੀਆਂ ਗੋਲੀਆਂ ਤਿੰਨ ਸੌ ਪੰਦਰਾਂ ਬੋਰ ਕੇ, ਤਿੰਨ ਸੌ ਪੰਦਰਾਂ ਬੋਰ ਦੇ।
ਕੀ ਲੱਗਿਆ ਤੁਹਾਡੇ ਹੱਥ ਤੇ?
ਇਹ ਜੀ ਬੁਲਟ ਲੱਗੀ ਆ, ਇਹ ਤੇ ਚਾਰ ਟੈਂਕੇ ਲੱਗੇ ਹੋਏ ਤੇ ਤਿੰਨ ਲੱਗੇ ਹੋਏ ਆ। ਤੇ ਅੱਜ ਇੱਕ ਐਟਮ ਬੰਬ ਆ, ਉਹ ਆਣ ਕੇ ਫਟਿਆ ਤੇ ਇੰਨਾ ਡੂੰਘ ਪਾਤਾ ਨੇ ਵਿੱਚ ਦੇ।
ਜਿਹਦੇ ਨਾਲ ਵੀ ਗੱਲ ਕਰਦੇ ਆ, ਉਹ ਆਪਣਾ ਕਦੀ ਗੋਡਾ ਚੱਕ ਕੇ ਦਿਖਾ ਦਿੰਦਾ ਬਾਈ, ਪੈਂਟ, ਕੋਈ ਬਾਂਹ ਦਿਖਾ ਦਿੰਦਾ ਮੇਰੇ ਇੱਥੇ ਲੱਗ ਗਈ, ਕੋਈ ਕਿਤੇ, ਕੋਈ ਇੱਥੇ ਖੋਲ ਕੇ ਦਿਖਾਉਂਦਾ ਵੀ ਇੱਥੇ ਗੋਲਾ ਲੱਗਿਆ ਮੇਰੇ। ਇਹ ਹਰ ਬੰਦੇ ਹੀ ਫੱਟੜ ਕਰਿਆ ਹੋਇਆ ਇੱਥੇ।
ਭਾਈ ਜਦੋਂ ਸਿੱਧੀਆਂ ਤਾੜ ਤਾੜ ਗੋਲੀਆਂ ਚਲਾ ਰਹੇ ਆ, ਸਿੱਧੇ ਆਦਮੀ ਖੜੇ ਆ ਤੇ ਗੋਲੀਆਂ ਤੇ ਫਿਰ ਲੱਗਣਗੀਆਂ ਹੀ। ਉਹਨਾਂ ਨੂੰ ਫਾਇਰ ਤੇ ਤਾਂ ਕਰਨਾ ਚਾਹੀਦਾ ਜੇ ਇੱਧਰ ਵੀ ਕੋਈ ਫਾਇਰ ਕਰ ਰਿਹਾ ਵਾ। ਇੱਧਰ ਕੋਈ ਕਿਸੇ ਕਿਸਾਨ ਕੋਲ ਕੋਈ ਚੀਜ਼ ਇਦਾਂ ਦੀ ਤਾਂ ਨਹੀਂ ਹੈਗੀ, ਕੋਈ ਅਸਲਾ ਤਾਂ ਨਹੀਂ ਹੈਗਾ ਜਿਹੜਾ ਕਰ ਰਿਹਾ ਵਾ। ਜੇ ਕਿਸਾਨ ਇੱਥੇ ਖਲੋਂਦਾ ਵੀ ਆ ਨਾ, ਉੱਤੋਂ ਪੰਜ ਮਿੰਟ ਤੁਸੀਂ ਪਹਿਲਾਂ ਵੇਖਣਾ ਸੀ, ਵੀਹ ਗੋਲੇ ਉਹਨਾਂ ਨੇ ਬੇਮਤਲਬੀ ਸੁੱਟਤੇ। ਹੁਣ ਹਨੇਰਾ ਹੋ ਚੁੱਕਾ ਵਾ, ਕਿਸਾਨ ਆਪੋ ਆਪਣੀ ਟਰਾਲੀਆਂ 'ਚ ਬਹਿ ਗਏ ਆ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਪਰ ਇਹਨਾਂ ਦੇ ਵਿੱਚ ਇੰਨਾ ਜ਼ਿਆਦਾ। ਤੇ ਬਾਕੀ ਦੂਸਰੇ ਨੰਬਰ ਤੇ ਕਹਿੰਦੇ ਕਿਸਾਨ ਕਰਦੇ ਆ। ਮੈਂ ਜਦੋਂ ਮੇਰੇ ਲੱਗਾ ਵਾ ਉਦੋਂ ਇਹ ਆਪਣਾ ਵਾਟਰ ਟੈਂਕ ਲੱਗਾ ਹੋਇਆ ਸੀ ਇੱਥੇ। ਉਹ ਵਾਟਰ ਟੈਂਕ ਕਿਸਾਨ ਜਦੋਂ ਅਥਰੂ ਗੈਸ ਸੁੱਟਦੇ ਆ, ਕਿਸਾਨ ਆਪਣੇ ਪਰਨੇ ਭੇਂ ਕੇ ਅੱਖਾਂ, ਕਿਉਂਕਿ ਬਹੁਤ ਜ਼ਿਆਦਾ ਖਰਚ ਕਰਦੇ ਆ ਉਹ। ਉਹਨਾਂ ਦਾ ਇੱਕ ਜਵਾਨ ਆਣ ਕੇ ਵਾਟਰ ਟੈਂਕ ਜਿਹੜਾ ਵਾ ਉਹ ਤੇ ਟਾਇਰ ਤੇ ਸੂਏ ਮਾਰਨ ਲੱਗ ਪਿਆ। ਉਹਨੇ ਟੈਂਕੀ ਖੋਲਤੀ, ਯਾਨੀ ਕਿ ਉਹ ਕਰਤੀ, ਮਤਲਬ ਖਾਲੀ ਕਰਤੀ। ਤੁਹਾਨੂੰ ਪਤਾ ਪਿੱਛੋਂ ਭਰ ਕੇ ਲਿਆਉਣੀ ਪੈਂਦੀ, ਏਡੀ ਸੌਖੀ ਤੇ ਭਰੀ ਨਹੀਂ ਜਾਂਦੀ। ਆਪਾਂ ਦੋ ਜਾਣੇ ਜਦੋਂ ਉਹਨੂੰ ਬੰਦ ਕਰਨ ਗਏ, ਚਲੋ ਪਾਣੀ ਆ ਬੰਦ ਕਰ ਦਈਏ, ਬੇਫਜ਼ੂਲ ਜਾ ਰਿਹਾ। ਉਹਨਾਂ ਨੇ ਗਾੜੀਆਂ ਗੋਲੀਆਂ ਚਲਾਈਆਂ, ਜੋ ਇੱਕ ਐਟਮ ਬੰਬ ਹੈ ਜੋ ਬਲਾਸਟ ਹੁੰਦਾ, ਇੱਕ ਅਥਰੂ ਗੈਸ ਆ ਉਹ ਤੇ ਚਲੋ ਬਲਾਸਟ ਨਹੀਂ ਹੁੰਦੇ, ਜੋ ਬਲਾਸਟ ਹੁੰਦਾ ਉਹ ਆਣ ਕੇ ਲੱਗਾ, ਨਾਲ ਦੀ ਨਾਲ ਬਲਾਸਟ ਹੋ ਗਿਆ। ਆਪਾਂ ਨੂੰ ਪਤਾ ਨਹੀਂ ਲੱਗਾ ਕਿ ਆਪਣੀ ਲੱਤ ਕਿੱਥੇ ਆ, ਆਪਣੀ ਲੱਤ ਥੋੜਾ ਸੁੰਨ ਹੋ ਗਈ ਲੱਤ।
ਸੁੰਨ ਹੋ ਗਈ।
ਬਹੁਤ ਮੈਂ ਧੰਨਵਾਦੀ ਹਾਂ ਖਾਲਸਾ ਐਡ ਵਾਲਿਆਂ ਦਾ। ਖਾਲਸਾ ਐਡ ਵਾਲਿਆਂ ਨੇ ਇੱਕ ਮਿੰਟ ਦੇ ਵਿੱਚ ਮੈਨੂੰ ਨਹੀਂ ਪਤਾ ਲੱਗਾ ਕਿ ਕਿਹੜੇ ਵੇਲੇ ਚੱਕ ਕੇ ਪੱਟੀ ਕਰਕੇ ਮੈਨੂੰ ਗੋਲੀਆਂ ਦੇ ਕੇ ਮੈਨੂੰ ਕਹਿੰਦੇ ਬਾਈ ਠੀਕ ਆ, ਮੈਂ ਠੀਕ ਆ। ਉਹਨਾਂ ਦਾ ਇੱਥੇ ਬਹੁਤ ਜ਼ਿਆਦਾ, ਇੱਥੇ ਡੇਢ ਦੋ ਸੌ ਕਿਸਾਨ ਜਿਹੜਾ ਵਾ ਫੱਟੜ ਹੋ ਚੁੱਕਾ ਵਾ। ਮੈਂ ਨਾ ਜੇ ਇਹ ਨਾ ਹੁੰਦੇ ਤੇ ਉਹ ਕਿਸਾਨਾਂ ਦਾ ਕੀ ਹੁੰਦਾ? ਹਰ ਇੱਕ ਪੱਤਰਕਾਰ ਪੁੱਛਦਾ ਤੁਹਾਨੂੰ ਕੋਈ ਸਰਕਾਰ ਵੱਲੋਂ ਸਹੂਲਤ ਹੈ ਕੋਈ ਟਰੀਟਮੈਂਟ ਦੀ? ਕੋਈ ਸਹੂਲਤ ਨਹੀਂ ਹੈਗੀ। ਇੱਥੇ ਬੋਰਡ ਲੱਗੇ ਹੋਏ ਆ ਮੁੱਖ ਮੰਤਰੀ ਸਾਹਿਬ ਦੇ, ਉਹ ਕਹਿ ਰਹੇ ਕਿ ਇਹ ਨੰਬਰ ਤੇ ਕਾਲ ਕਰੋ, ਆਹ ਨੰਬਰ ਤੁਹਾਨੂੰ ਸਹਾਇਤਾ ਮਿਲੂਗੀ। ਇੱਥੇ ਦੋ ਲੱਖ ਕਿਸਾਨ ਆ, ਇੱਕ ਨੂੰ ਪੁੱਛ ਲਓ ਤੁਹਾਨੂੰ ਉਹ ਬੋਰਡ ਦੀ ਕੋਈ ਫਾਇਦਾ ਹੋਇਆ ਹੋਵੇ। ਹਾਂ, ਇਹ ਉਹ ਸਰਕਾਰ ਆ ਕਿ ਜਿਹੜੀ ਦੂਜਿਆਂ ਦੇ ਬੋਰਡ ਨਿੰਦਦੀ, ਅੱਜ ਆਪਣੇ ਕਰੋੜਾਂ ਦੇ ਲਾਤੇ।
ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਇਹ ਕਹਿੰਦੇ ਮੈਂ ਆਪ ਕਿਸਾਨ ਆ, ਮੈਂ ਇੰਜਣ ਦੇ ਮੂਹਰੇ ਪੈਂਦਾ ਰਿਹਾ ਮੰਜਾ ਡਾਹ ਕੇ, ਮੈਂ ਪੁਲੀਆਂ ਜੋ ਸਾਰਾ ਕੁਝ ਉਹ ਕਹਿੰਦੇ ਆ ਵੀ ਮੈਂ ਮੇਰੀ ਡਿਊਟੀ ਖਾਲ ਤੇ ਹੁੰਦੀ ਸੀ, ਕਿਤੇ ਪਾਣੀ ਨਾ ਲੀਕ ਹੋ ਜੇ।
ਆਹ ਤਾਂ ਗੱਲ ਬਾਈ ਚੰਨੀ ਨੇ ਵੀ ਕਹੀ ਸੀ, ਕਹਿੰਦਾ ਮੈਂ ਬ- ਉਹ ਤਾਂ ਮੈਂ ਬੱਕਰੀ ਚਰਾਉਂਦਾ ਰਿਹਾ।
ਉਹਨੇ ਕਿਹਾ ਮੈਂ ਬੱਕਰੀਆਂ ਚੋਂਦਾ ਰਿਹਾ।
ਹੁਣ ਮੋਦੀ ਸਾਹਿਬ ਕਹਿੰਦੇ ਚਾਹ ਵੀ ਮੈਂ ਚਲਾਉਂਦਾ ਰਿਹਾ। ਹੁਣ ਜਦੋਂ ਜਿੱਥੇ ਜਾਂਦੇ ਆ ਕਦੇ ਫੌਜੀ ਬਣ ਜਾਂਦੇ ਆ, ਜਿੱਥੇ ਜਾਂਦੇ ਆ ਬੋਦੀ ਕਰ ਲੈਂਦੇ ਆ, ਜਿੱਥੇ ਜਾਂਦੇ ਆ ਧੋਤੀ ਪਾ ਲੈਂਦੇ ਆ, ਜਦੋਂ ਗਣਤੰਤਰ ਦਿਵਸ ਹੁੰਦਾ ਤਿੰਨ ਰੰਗਾਂ ਦੀ ਪੱਗ ਵੀ ਬੰਨ੍ਹ ਲੈਂਦੇ ਆ। ਬਾਈ ਗੱਲ ਇਹ ਨਹੀਂ ਆ, ਮੈਂ ਬਾਈ ਅ- ਇਹੀ ਗੱਲ ਕਹਾਂਗਾ ਯਾਰ, ਉਰਾ ਨਾ ਅੱਜ ਬਹੁਤ ਜਵਾਨੀ ਬੈਠੀ ਆ, ਕੁਝ ਜਵਾਨੀ ਬਾਈ ਬਾਹਰ ਤੁਰ ਗਈ, ਠੀਕ ਹੈ। ਪੰਜਾਬ ਨੂੰ ਤਿੰਨ ਤਰੀਕਿਆਂ ਨਾਲ ਮਾਰਿਆ ਜਾ ਰਿਹਾ ਆ, ਧਰਨੇ ਲਵਾ ਕੇ, ਠੀਕ ਹੈ, ਜਾਂ ਬਾਈ ਬਾਹਰ ਭੇਜ ਗਿਆ ਏਜੰਟਾਂ ਦੇ ਥਰੂ। ਹੁਣ ਬਾਈ ਭਾਨਾ ਤੈਨੂੰ ਪਤਾ ਹੀ ਆ ਬਾਈ ਹਨਾ ਕਿਸ ਤਰ੍ਹਾਂ ਵਿਚਾਰੇ ਗੱਲ ਧੱਕਾ ਹੋਇਆ। ਜਾਂ ਬਾਈ ਮੈਂ ਕਹਿ ਦੇਵਾਂ ਨਾ ਚਿੱਟੇ ਦੇ ਨਸ਼ੇ ਗੱਲ, ਹੁਣ ਚਿੱਟੇ ਦੇ ਨਸ਼ੇ ਗੱਲ ਮੈਂ ਕਿਹਾ ਹਰ ਇੱਕ ਘਰ ਮਾ ਤੁਹਾਨੂੰ ਕਹਿ ਦਾਂ ਨਾ ਕੋਈ ਨਾ ਕੋਈ ਬੰਦਾ ਨਸ਼ਾ ਕਰੇ ਰਿਹਾ।
ਕਿਸੇ ਨਾ ਕਿਸੇ ਤਰੀਕੇ ਨਾਲ ਹੀ ਨਸ਼ਾ ਕਰੇ ਰਿਹਾ, ਭਾਵੇਂ ਮੈਂ ਅੰਮ੍ਰਿਤ ਛਕਿਆ ਹੋਇਆ, ਮੇਰਾ ਪਰਿਵਾਰ ਆ ਜਾਂ ਕੁਝ ਵੀ ਆ, ਹਨਾ, ਕਿਸੇ ਨਾ ਕਿਸੇ ਤਰੀਕੇ ਨਾਲ ਹੀ ਕਾਰਪੋਰੇਟ ਘਰਾਣੇ ਵੀ ਸਮਾਨ 'ਚ ਨਸ਼ੇ ਪਾ ਕੇ ਵੇਚ ਹੀ ਰਹੇ ਆ ਬਾਈ, ਹਨਾ। ਮੈਂ ਕਹਾਂ ਯਾਰ ਅੱਜ ਜਵਾਨੀ ਦਾ ਉਰਾ ਨੁਕਸਾਨ ਬਹੁਤ ਹੋ ਰਿਹਾ। ਦੇਖੋ ਹੁਣ ਬਜ਼ੁਰਗ ਤਾਂ ਬਹੁਤ ਘੱਟ ਹੋਵੇਗੇ, ਜਿੰਨੇ ਨੌਜਵਾਨ ਅੱਗਾ ਜਾ ਕੇ ਬੈਰੀਗੇਟਾਂ ਦੇ ਮੂਹਰੇ ਬੈਰੀਗੇਟਾਂ ਮੂਹਰੇ ਜਾ ਕੇ ਨੌਜਵਾਨ, ਮਤਲਬ ਨੌਜਵਾਨ ਨੂੰ ਜਨੂਨ ਹੈ ਬਾਈ, ਦੀਪ ਜਗਾ ਗਿਆ ਯਹਾਂ ਦਿਓ।
ਪੰਜਾਬ ਦਾ ਮੁੱਖ ਮੰਤਰੀ ਨਹੀਂ bhagwant mann.
ਮੈਂ ਕਹਾਂ ਨਾ ਬਾਈ, ਉਸ ਸ਼ਹੀਦ ਕੀ ਧਰਤੀ 'ਤੇ ਆਪਾਂ ਖੜੇ ਆ ਜਿੱਥਾ ਬਾਈ ਦੀਪ ਸਿੱਧੂ ਬੋਲੇ ਕਰਤਾ। ਅੱਜ ਬੇਸ਼ੱਕ ਮੈਂ ਕਹਾਂ ਵੀ ਕਿਸਾਨ ਜਥੇਬੰਦੀਆਂ ਨੂੰ ਮੈਂ ਕੁਝ ਗਲਤ ਨਹੀਂ ਨਿੰਦਦਾ ਨਹੀਂ, ਚਲ ਉਸ ਨੂੰ ਜੋ ਮਰਜ਼ੀ ਕਿਹਾ ਕੁਝ ਵੀ ਦਾ, ਹਨਾ ਬਾਈ, ਪਰ ਯੋ ਜਿਹੜੀ ਧਰਤੀ ਹੈ ਨਾ ਬਾਈ, ਦੀਪ ਸਿੱਧੂ ਕੀ ਧਰਤੀ ਹੈ, ਜਿੱਥਾ ਬਾਈ ਮੈਂ ਵੀ ਬੈਠ ਕੇ ਹਾਜ਼ਰੀ ਲਵਾ ਕੇ ਜਾਵਾਂ ਤਾਂ ਉਸ ਬੰਦੇ ਗੱਲ ਹੀਰੇ ਗੱਲ ਉਹ ਕਹਾਂ ਤਾਂ ਮਾਰੀ ਹੋਂਦ ਕੀ ਲੜਾਈ ਹੈ ਬਾਈ, ਠੀਕ ਹੈ, ਮਾਰੀ ਕਿਸਾਨੀ ਕੀ ਲੜਾਈ ਹੈ। ਜਦ ਬਾਈ ਤਿੰਨ ਚੀਜ਼ਾਂ ਹੈ, ਰੋਟੀ, ਕੱਪੜਾ, ਹਰ ਮਕਾਨ, ਬੰਦੇ ਕੋਲ ਤਿੰਨ ਚੀਜ਼ਾਂ ਹੋਣੀ ਚਾਹੀਦੀਆਂ। ਗੱਡੀ ਵੀ ਨਹੀਂ ਹੋਵੇਗੀ, ਬੱਸ ਮਾ ਚੜ੍ਹ ਕੇ ਚਲੇ ਜਾਵੇਗਾ, ਪਰ ਪੇਟ ਮਾ ਰੋਟੀ ਪਏਗੀ ਨਾ ਬਾਈ, ਤਾਂ ਹੀ ਆਪਾਂ ਜ਼ਿੰਦਗੀ ਮਾ ਜੀਉ ਸਕਾਂ, ਠੀਕ ਹੈ। ਕੱਪੜਾ ਤਨ ਪਾ ਪਹਿਨੇਗੇ, ਦੂਜਾ ਬੰਦਾ ਕਹੇਗਾ ਨੰਗਾ ਨਹੀਂ ਹੈਗਾ। ਮਕਾਨ ਹੋਵੇਗਾ, ਛੱਤ ਹੋਵੇਗੀ ਸਿਰ ਪਾ, ਬੰਦਾ ਆਪਣਾ ਸੇਫਟੀ 'ਤੇ ਰਹਿ ਸਕਾ ਬਾਈ, ਠੀਕ ਹੈ। ਗੱਲ ਯੂ ਤੀ ਬਾਈ, ਉਹ ਕਹਿ ਪਤਾ ਹੋਂਦ ਕੀ ਲੜਾਈ ਹੈ ਬਾਈ, ਹੋਂਦ ਕੀ ਲੜਾਈ ਲੜਨ ਆਇਓ। ਅੱਜ ਮਾਨੇ ਪੰਜਾਬ ਕੇ ਮਾਰੇ ਮਾਰੇ ਏਰੀਏ ਮਾ ਤਾਂ ਲਾ ਕੇ ਬੈਠੇ ਹੋ ਪਤਾ ਬਾਈ, ਮਾਨੇ ਆਏ ਕਰਤੇ, ਇਸੀ ਕਰਕੇ ਅੱਜ ਬਾਈ ਕਰਕੇ ਵੀ ਮਾਨੇ ਆਏ ਹੈ।
ਜੇ ਅੱਜ- ਅੱਜ ਦੀਪ ਸਿੱਧੂ ਹੁੰਦਾ ਤਾਂ ਫਿਰ ਕੀ ਮਹਿਸੂਸ ਕਰਦੇ ਹੋ, ਕੀ ਹੁੰਦਾ?
ਬਾਈ ਦੇਖੋ, ਪਰਮਾਤਮਾ ਕਾ ਭਾਣਾ ਮੰਨ ਸਕਾਂ ਆਪਾਂ ਵੀ ਉਹ ਤਾਂ ਚਲਿਆ ਗਿਆ। ਉਹ ਯੋਧੇ ਆ ਜਿਹੜੇ ਨਾ, ਉਹ ਜਗਾ ਕੇ ਚਲੇ ਜਾਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਾਂ ਕਹਿ ਦਈਏ ਜੇ ਬਾਈ, ਹਨਾ, ਸਤਾਰਾਂ ਸੌ ਚਾਰ ਈਸਵੀ ਮੈਂ ਉੱਥੇ ਜੋਤੀ ਜੋਤ ਸਮਾ ਜਾਂ, ਜੇ ਆਪਾਂ ਕਹਿੰਦੇ ਵੀ ਅੱਜ ਹੁੰਦੇ, ਸੌਰੀ ਸਤਾਰਾਂ ਸੌ ਅੱਠ ਚ ਜੇ ਹੁੰਦੇ, ਆਪਾਂ ਇਹ ਸੋਚਦੇ ਆ ਬਾਈ ਹੋਣ ਦੀ ਗੱਲ ਨਹੀਂ ਆ, ਜੋ ਮਹਾਰਾਜ ਕਰ ਗਏ ਜਾਂ ਬਾਈ ਦੀਪ ਸਿੱਧੂ ਜੋ ਜਗਾ ਗਿਆ।
ਸਤਾਰਾਂ ਸੌ ਅੱਠ ਚ,
ਅੱਜ ਮੈਂ ਕਹਾਂ ਵੀ ਜਦ ਸਰਹੰਦ ਭੋਗ ਦਾ ਥਮੇ ਤਾਂ ਸਾਰੇ ਉੱਥੀ ਤੇ ਬਾਈ ਥਲੀ ਵੀ ਉੱਥੀ ਦਾ ਉੱਥਾ ਬਾਈ ਇੰਨਾ ਕੁ ਦੀਪ ਜਾਗਿਆ ਹੋਇਆ ਤਾਂ ਨਾ ਵੀ ਗੱਲ ਹੀ ਛੱਡ ਦੇ ਬਾਈ। ਸ਼ੁਭਦੀਪ ਸਿੱਧੂ ਮੂਸੇਵਾਲਾ ਕਿੰਨੇ ਦੀਪ ਜਗਾ ਗਿਆ ਬਾਈ, ਉਹ ਕੀ ਕਲਮ ਸੱਚ ਬੋਲਣ ਲੱਗ ਗਈ ਤੀ, ਸਰਕਾਰਾਂ ਨੂੰ ਚੁੱਭਿਆ, ਕਿਸੇ ਵੀ ਏਜੰਸੀ ਨੇ ਕੰਮ ਕਰਾ ਦਿਆ ਉਸਕਾ, ਕੁਛ ਨਹੀਂ ਪਤਾ ਬਈ ਕਿਹਨੇ ਕਰਾਇਆ ਕਿਹਨੇ ਨਹੀਂ। ਬਾਈ ਸ਼ੁਭਦੀਪ ਬੋਲਿਆ ਸਿੱਧੂ ਮੂਸੇਵਾਲਾ ਬਾਈ, ਉਸ ਨੂੰ ਵੀ ਕੋਈ ਖਿਡਾਰੀ ਖੇਡਾ ਰਿਹਾ ਤਾਂ ਲੋਕਾਂ ਨੂੰ ਪ੍ਰੇਰਿਤ ਕਰ ਰਿਹਾ ਤਾ ਵੀ ਨਸ਼ੇ ਛੱਡੋ, ਇੱਕ ਭਲਵਾਨ ਕੇ ਤੌਰ 'ਤੇ ਉਸ ਬੰਦੇ ਨੂੰ ਵੀ ਮਰਾ ਦਿਆ।
ਨਹੀਂ, ਹੁਣ ਇਹ ਗੱਲਾਂ ਸੁਣ ਕੇ ਲੋਕਾਂ ਨੂੰ ਡਰ ਜਾਣਾ ਚਾਹੀਦਾ ਹੈ ਵੀ ਨਹੀਂ ਐਦਾਂ ਜੇ ਬੋਲਾਂਗੇ ਫਿਰ ਤਾਂ ਸਾਡੇ ਦਾ ਸਾਡਾ ਵੀ ਨੰਬਰ ਆਜੂ। ਹੁਣ ਤੁਸੀਂ ਬੋਲ ਰਹੇ ਹੋ, ਹੈਂ, ਤੁਹਾਨੂੰ ਤੁਹਾਨੂੰ ਨਹੀਂ ਮਹਿਸੂਸ ਹੁੰਦਾ ਵੀ ਜੇ ਅਸੀਂ ਬੋਲਾਂਗੇ ਕੀ ਪਤਾ ਅਸੀਂ ਨਿਸ਼ਾਨਾ ਬਣ ਜਾਈਏ?
ਬਾਈ ਇੱਕ ਗੱਲ ਹੈ, ਇੱਕ ਸ਼ੇਰ ਲਿਖਿਆ ਵਾ, ਕਹਿੰਦੇ ਮਰਨ ਲਈ ਬਣੀਆਂ ਅੱਖੀਆਂ ਸਿੰਘਾਂ ਦੀਆਂ ਤਾਂ ਬਣੀਆਂ ਸ਼ਹੀਦੀਆਂ ਖੁਮਾਰੀਆਂ ਲਈ, ਦੋ ਗੱਲਾਂ ਲਈ ਸਿੱਖ ਦਾ ਸੀਸ ਬਣਿਆ, ਜਾਂ ਆਰਿਆਂ ਲਈ ਜਾਂ ਸਰਦਾਰੀਆਂ ਲਈ, ਠੀਕ ਹੈ। ਯੋ ਬਈ ਗੱਲ ਉਰਾ ਸਰਦਾਰੀ ਕੀ ਵੀ ਹੈ, ਕਿਉਂਕਿ ਹੁਣ ਜਿਹੜੇ ਜ਼ਿਮੀਂਦਾਰ ਆ ਭਾਵੇਂ ਉਹ ਕਿਸੇ ਵੀ ਮਜ਼ਹਬ ਤੇ ਆ ਬਾਈ, ਭਾਵੇਂ ਹਿੰਦੂ ਬਾਈ ਆ ਮਾਰੇ ਉਹ ਚਾਹੇ ਮੁਸਲਮਾਨ ਹੈ, ਜਿਹੜਾ ਜ਼ਿਮੀਂਦਾਰ ਖੇਤਾਂ 'ਮ ਖੇਤੀ ਕਰ ਰਿਹਾ ਹੈ, ਠੀਕ ਹੈ, ਉਹ ਸਰਦਾਰੀ ਕਰ ਰਿਹਾ ਹੈ, ਠੀਕ ਹੈ। ਰਾਮ ਗੱਲ ਮਾਰਾ ਬਾਪੂ ਕੁਰਸੀ 'ਤੇ ਬੈਠਿਆ ਹੋਵਾ ਜਾਂ ਲੇਬਰ ਕੰਮ ਕਰਦੀ ਹੋਵਾ, ਮਤਲਬ ਸਰਦਾਰੀ ਕਰ ਰਿਹਾ ਕਿਉਂਕਿ ਉਹ ਆਪਣੀ ਜ਼ਮੀਨ ਹੈ। ਜਦ ਬਾਈ ਅੰਬਾਨੀ ਅਡਾਨੀ ਨੇ ਜਾਂ ਕਾਰਪੋਰੇਟ ਘਰਾਣਿਆਂ ਨੇ ਰੱਖ ਲਈ ਜ਼ਮੀਨਾਂ, ਮੰਨ ਕਿਆ ਕਰੇਂਗੇ, ਗੱਲ ਤਾਂ ਉਰਾ ਜਾਣੀ ਨਾ, ਕਿਉਂਕਿ ਤਾਂ ਸਾਰੀ ਜ਼ਮੀਨਾਂ ਇਨਕੁਆਇਰ ਕਰ ਰਿਹਾ। ਬਾਈ ਮੈਂ ਉਹ ਗੱਲ ਕਹਿਵਾਂ, ਇੱਕ ਦਿਨ ਇਹ ਜਿਹਾ ਆਉਣਾ ਮਾਰੇ ਪੁਆਧ ਇਲਾਕੇ ਕੀ ਜ਼ਮੀਨਾਂ ਮਤਲਬ ਸੱਤ ਸੱਤ ਅੱਠ ਅੱਠ ਕਰੋੜ ਕੀ ਵੀ ਵਿਕ ਰਹੀਆਂ। ਜੀਰਕਪੁਰ ਮਤਲਬ ਬਈ ਮੈਂ ਤੁਹਾਨੂੰ ਕਹਦਾ ਤੀਹ ਤੀਹ ਪੈਂਤੀ ਪੈਂਤੀ ਕਰੋੜ ਦਾ ਵੀ ਕਿੱਲਾ ਵਿਕ ਰਿਹਾ। ਪਰ ਉਹੀ ਬੰਦੇ ਜਦ ਉਹਨਾਂ ਦੇ ਪੁੱਤ ਧੀ ਨਸ਼ੇ ਮਗਰ ਲੱਗ ਗਏ ਬਾਈ, ਠੀਕ ਹੈ, ਪੈਸਾ ਪੂਸਾ ਖਤਮ ਖਤਮ ਕਰ ਦੇਣਾ, ਗੱਡੀਆਂ ਮਹਿੰਗੀਆਂ ਲਿਆਏ। ਬਾਅਦ ਮੈਂ ਕਿਆ ਕਰਿਆ, ਜਿਹੜਾ ਉਹ ਪੈਸਾ ਦਾ ਖਤਮ ਹੋਇਆ, ਉਹੀ ਬੰਦੇ ਆਪਣੀ ਜ਼ਮੀਨਾਂ ਮਾ ਸਿਕਿਉਰਿਟੀ ਗਾਰਡ ਬਾਈ ਲੱਗੇ ਵੀ ਦਿਖਾ ਦਾਂਗਾ ਤੈਨੂੰ ਮੈਂ। ਮਤਲਬ
ਮਤਲਬ ਪੰਜਾਹ ਪੰਜਾਹ ਕਰੋੜ ਦੇ- ਦੇ ਕਿੱਲੇ ਵੇਚ ਕੇ ਫਿਰ ਚਿੱਟਾ ਹੀ ਪੀ ਗਏ ਉਹਨੇ ਦਾ।
ਚਿੱਟਾ ਪੀ ਗਏ ਬਾਈ, ਚਿੱਟਾ ਪੀ ਗਏ। ਹੁਣ ਤੇਰੇ ਗੱਡੀਆਂ ਮਹਿੰਗੀ ਮਹਿੰਗੀ, ਜਿਹੜੇ ਤਿੰਨ ਤਿੰਨ ਚਾਰ ਚਾਰ ਕਰੋੜ ਦੀ ਗੱਡੀ ਕਢਾ ਲਿਆਏ। ਮਤਲਬ ਮਤਲਬ ਨਜਾਇਜ਼ ਪੈਸਾ ਖਰਾਬ ਕਰਿਆ ਇਹਨਾਂ ਲੋਕਾਂ ਨੇ। ਮਤਲਬ ਮਾਰੇ ਇਲਾਕੇ ਕੇ ਮਤਲਬ ਕਾਰਪੋਰੇਟ ਘਰਾਣੇ ਕੰਮ ਕਰ ਰਹੇ ਆ। ਮਤਲਬ ਵੀ ਪੰਜਾਬ ਨੂੰ ਦੱਬ ਲਓ, ਜਿੰਨੇ ਪੈਸੇ ਕਰੇ ਮੂੰਹ ਮੰਗਵੀਆਂ ਕੀਮਤਾਂ ਦੇ ਦਿਓ, ਠੀਕ ਹੈ। ਜਦ ਮੂੰਹ ਮੰਗਵੀਆਂ ਕੀਮਤਾਂ ਆਪਾਂ ਨੂੰ ਦਈਆਂ, ਆਪਣੇ ਲੋਕ ਕਰੇ ਵੀ ਮਨ ਤੋਂ ਹੁਣ ਐਸ਼ੋ ਆਰਾਮ ਵਾਲੀ ਜ਼ਿੰਦਗੀ ਜੀਣੀ ਚਾਹੀਦੀ ਹੈ। ਪਰ ਬਾਅਦ ਮੈਂ ਕਿਆ ਹੋਇਆ, ਲਾਸਟ ਮੈਂ ਜਾ ਕੇ ਉਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨੀ ਪਈ।
ਜਿਹੜਾ ਕਿੱਲਾ ਅੱਜ ਬੰਦਾ ਪੰਜਾਹ ਕਰੋੜ ਦਾ ਵੀ ਵੇਚ ਦਿੰਦਾ, ਜਦੋਂ ਰੋਟੀ ਰੋਟੀ ਦੀ ਇੱਕ ਕੀਮਤ ਹੋਊਗੀ, ਰੋਟੀ ਰੋਟੀ ਨੂੰ ਲੋਕ ਤਰਸਣਗੇ, ਉਦੋਂ ਪੰਜ ਸੌ ਕਰੋੜ ਦਾ ਵੀ ਮਿਲ ਜੂਗਾ।
ਨਹੀਂ ਬਾਈ, ਇਸ ਤਰ੍ਹਾਂ ਦਾ ਕੁਝ ਨਹੀਂ ਹੋਣਾ, ਜਦ ਜ਼ਮੀਨ ਨਹੀਂ ਰਹਿਣੀ ਆਪਣੇ ਬਗੈਰ ਕਿਸ ਤਰ੍ਹਾਂ ਵੇਚ ਦੇਂਗੇ।
ਹੁਣ ਜੋ ਕੈਨੇਡਾ ਅਮਰੀਕਾ 'ਚ ਬੈਠੇ ਆ, ਉਹ ਦੁਬਾਰਾ ਆਣ ਕੇ ਜ਼ਮੀਨ ਖਰੀਦ ਰਹੇ ਆ, ਕਿਉਂਕਿ ਉਹਨਾਂ ਨੂੰ ਆਉਣ ਵਾਲਾ ਸਮਾਂ ਦਿਖ ਰਿਹਾ ਵਾ ਕਿ ਕਿਸੇ ਦਿਨ ਇਹੋ ਜਿਹਾ ਸਮਾਂ ਆਉਣਾ, ਜ਼ਮੀਨ ਲਈ ਨਹੀਂ ਜਾਣੀ ਕਿਸੇ ਕੋ। ਇਹ ਵੇਖ ਲਿਓ, ਜਿਹਦੇ ਕੋਲ ਅੱਜ ਜ਼ਮੀਨ ਵੇਚਤੀ ਆ, ਕਿਤੇ ਨੋਟ ਕਰਕੇ ਵੇਖਿਓ, ਤੇ ਕੋਈ ਜ਼ਮੀਨ ਨਹੀਂ ਲਈ ਜਾਣੀ। ਜੋ ਬਾਹਰ ਬੈਠੇ ਆ, ਸਾਡੇ ਲਾਗੇ ਤੁਹਾਨੂੰ ਦਿਖਾ ਦੇਣਾ, ਆਣ ਕੇ ਪੰਜਾਹ ਪੰਜਾਹ ਤੀਹ ਤੀਹ ਚਾਲੀ ਚਾਲੀ ਕਿੱਲੇ ਆਣ ਕੇ ਲੈ ਰਹੇ ਆ। ਉਹ ਸਾਨੂੰ ਕਹਿ ਵੀ ਰਹੇ ਆ ਕਿ ਜੇ ਤੁਸੀਂ ਲੈ ਨਹੀਂ ਸਕਦੇ ਬਚਾ ਲਓ, ਜੇ ਆਪਾਂ ਕਿਸੇ ਨੇ ਲੈ ਨਹੀਂ ਨਾ ਜੋਗੇ ਤੇ ਆਪਾਂ ਆਪਣੀ ਬਚਾ ਲਓ। ਪਰ ਕਾਰਪੋਰੇਟ ਘਰਾਣਾ ਚਾਹੁੰਦਾ ਵਾ, ਕਿਉਂਕਿ ਪੰਜਾਬ ਇੱਕ ਸੋਨੇ ਦੀ ਚਿੜੀ ਆ, ਇਹ ਤੇ ਹਰ ਕੋਈ ਕਬਜ਼ਾ ਕਰਨ ਚਾਹੁੰਦਾ। ਇੱਥੇ ਗੱਲਾਂ ਆਪਾਂ ਕਰਦੇ ਪਾਣੀ ਮੁੱਕਣ ਦੀਆਂ, ਪਰ ਨਹੀਂ ਮੁੱਕ ਸਕਦਾ। ਗੁਰੂ ਪੀਰਾਂ ਦੀ ਧਰਤੀ ਆ, ਕੁਛ ਨਹੀਂ ਮੁੱਕਣਾ ਇੱਥੇ। ਇੱਥੇ ਵੇਖੋ, ਜਦੋਂ ਆਪਾਂ ਘਰਾਂ ਤੋਂ ਚੱਲੇ ਆ ਨਾ, ਸਾਨੂੰ ਸਾਰੇ ਆਂਦੇ ਸੀ ਤੁਸੀਂ ਮਤਲਬ ਫਸਟ ਏਡ ਚੱਲੇ ਜੇ, ਜਿੱਦਾਂ ਕਿ ਲੰਗਰ ਪਾਣੀ ਦਾ ਕਿੱਦਾਂ ਹੋਊਗਾ, ਕਿਉਂਕਿ ਜਦੋਂ ਇੱਕ ਵਾਰੀ ਜਾ ਕੇ ਬਹਿ ਜਾਈਦਾ ਫਿਰ ਤਾਂ ਚਲੋ ਅਰੇਂਜਮੈਂਟ ਹੋ ਜਾਂਦਾ, ਕੋਈ ਪੱਕਣ ਦਾ ਜਾਂ ਕਿੱਦਾਂ। ਪਰ ਇਹ ਇਦਾਂ ਦੀ ਧਰਤੀ ਆ, ਸਭ ਲੋਕ ਇੰਨਾ ਕਾਫਲਾ ਅਸੀਂ ਨਾ ਪਿੱਛੇ ਜਲਵੇੜੀ ਪਿੰਡ ਆ। ਉਹ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਦੇਖਿਓ ਬਾਈ ਜੀ, ਵਾਪਸ ਵਾਪਸ ਹੁਣ ਟਿਕਾਣੇ ਤੇ ਚੱਲੇ ਹੋ?
ਵਾਪਸ ਕਰਨਾ, ਉਹ ਸਾਹਮਣੇ ਘਰ ਹੈ ਆਪਣਾ, ਘਰ ਚੱਲੇ ਖੜਨੇ ਆ।
ਅੱਛਾ ਅੱਛਾ, ਆਰਾਮ ਕਰੋਗੇ ਹੁਣ ਜਾ ਕੇ, ਮਤਲਬ ਸਵੇਰੇ ਸਵੇਰੇ?
ਪਾਣੀ ਟੈਂਕੀ ਟੂੰਕੀ ਭਰ ਕੇ ਤਿਆਰੀ ਕਰਨੇ ਆ ਸਵੇਰ ਦੀ।
ਹਾਂ, ਹੁਣ ਕਿਸਾਨ ਆਗੂ ਨੇ ਵੀ ਕਿਹਾ ਵੀ ਪਿੱਛੇ ਆ ਜਾਓ ਭਾਈ।
ਕਹਿਣਾ ਤੇ ਮੰਨਣਾ ਪਵੇਗਾ ਨਾ।
ਸੋ ਕਿਸਾਨ ਆਗੂਆਂ ਦਾ ਕਿਹਾ ਮੰਨ ਕੇ ਇਸੇ ਤਰ੍ਹਾਂ ਟਰੈਕਟਰ ਜੇ ਹੁਣ ਲਾਈਟ ਦੇ ਘੱਟ ਲਾਈਟ ਰੋਸ਼ਨੀ ਤੇ ਚੱਲਦੇ ਤੁਹਾਨੂੰ ਦਿਖਾਇਆ ਨਹੀਂ ਜਾ ਸਕਦਾ, ਪਰ ਮੈਦਾਨ ਇਸ ਸਮੇਂ ਬਿਲਕੁਲ ਖਾਲੀ ਹੈ ਤੇ ਮੈਦਾਨ ਦੇ ਵਿੱਚ ਹੁਣ ਕੋਈ ਟਰੈਕਟਰ ਨਹੀਂ, ਕਿਸੇ ਤਰ੍ਹਾਂ ਦਾ ਕੋਈ ਟੈਂਕਰ ਨਹੀਂ, ਕੁਝ ਵੀ ਨਹੀਂ। ਇੱਥੋਂ ਘੱਟੋ ਘੱਟ ਦੋ ਢਾਈ ਸੌ ਮੀਟਰ ਤੱਕ ਹੁਣ ਸਿਰਫ ਜੇਕਰ ਖੜੀਆਂ ਤਾਂ ਹਰਿਆਣੇ ਦੀਆਂ ਫੌਜਾਂ ਖੜੀਆਂ। ਤੇ ਇਹ ਗੱਲਬਾਤ ਨੂੰ ਬਹੁਤ ਹੀ ਲੰਮੀ ਨਾ ਕਰੀਏ, ਇੱਥੇ ਹੀ ਵਿਰਾਮ ਦਈਏ। ਪਰ ਕਿਸਾਨਾਂ ਵੱਲੋਂ ਜੋ ਹੁਣ ਮੀਟਿੰਗ ਦੇ ਵਿੱਚ ਗੱਲਬਾਤ ਕਰਨ ਦੇ ਲਈ ਜਾਇਆ ਗਿਆ ਸਰਕਾਰ ਦੇ ਨਾਲ, ਉਸ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ, ਅਗਲੀ ਰਣਨੀਤੀ ਉਸ ਦੇ ਉੱਤੇ ਹੀ ਡਿਪੈਂਡ ਕਰਦੀ ਆ। ਜੇਕਰ ਮੀਟਿੰਗ ਦੇ ਵਿੱਚ ਕੁਝ ਨਹੀਂ ਬਣਦਾ ਤਾਂ ਆਗੂਆਂ ਦਾ ਕਹਿਣਾ ਭਾਈ ਅਸੀਂ ਤਾਂ ਦਿੱਲੀ ਜਾਵਾਂਗੇ। ਜੇਕਰ ਮੀਟਿੰਗ ਦੇ ਵਿੱਚ ਸਿੱਟਾ ਨਿਕਲਦਾ ਤਾਂ ਕਿਸਾਨ ਇੱਥੋਂ ਹੀ ਆਪਣੀਆਂ ਟਰਾਲੀਆਂ ਵਾਪਸ ਘਰਾਂ ਨੂੰ ਮੋੜਨ ਦੇ ਲਈ ਵੀ ਵਚਨਬੱਧ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.